ਹਾਂ ਬਾਬੇ।
ਆ ਕੀ ਕਰੀ ਜਾਨੀ ਆ ਤੂੰ?
ਕੱਖ ਪਾਉਂਦੀ ਸੀ। ਕਿਉਂ?
ਲੈ ਅੱਗੇ ਕੱਖ ਪਾਉਂਦੀ ਸੀਗੀ। ਬਿਮਾਰ ਤੂੰ ਹੋਈ ਪਈ ਆ, ਕਿੰਨੇ ਵਾਰ ਕਿਹਾ ਤੈਨੂੰ ਮੈਂ ਵੀ ਤੂੰ ਬਿਮਾਰ ਠਮਾਰ ਆ, ਬਿੰਦ ਝੱਟ ਬਹਿ ਕੇ ਮੰਜੇ ਤੇ ਰੈਸਟ ਕਰ ਲੈ।
ਚੱਲ ਕੋਈ ਨਾ, ਦਵਾਈ ਲਈ ਹੋਈ ਹੈ, ਫਿਰ ਕੀ ਹੋ ਗਿਆ, ਹੁਣ ਕੰਮ ਤਾਂ ਕਰਨੀ ਨੇ।
ਭਾਬੀ ਠੰਡ ਪਤਾ ਕਿੰਨੀ ਹੈ? ਹੈਂ ਲੱਗ ਗਈ ਠੰਡ, ਉਹੀ ਗੱਲ ਆ, ਫਿਰ ਲੈਣੇ ਤੇ ਦੇਣੇ ਪੈ ਜਾਣਗੇ। ਪਹਿਲੀ ਤੂੰ ਬਿਮਾਰ ਹੋ ਰਹੀ ਹੈ।
ਚੱਲ ਕੋਈ ਨਾ, ਕੀ ਹੈ, ਮੈਂ ਹੁਣ ਪਾ ਦੇਣੀ ਹੈਗੀ।
ਉਹ ਬਸ ਮੈਂ ਆਪੇ ਹੀ ਕਰ ਲੂੰਗਾ ਕੰਮ, ਬਸ ਤੂੰ ਪਰਾਂ ਹੋ ਜਾ।
ਚੱਲ ਮੈਂ ਪਾ ਦੇਣੀ ਹੈ, ਕੋਈ ਨਾ ਬਾਵੇ।
ਮੈਂ ਤਾਂ ਹੈਰਾਨ ਆ ਵੀ ਤੈਨੂੰ ਬਾਈ ਨਹੀਂ ਕਹਿੰਦਾ।
ਤੇ ਉਹ ਤਾਂ ਆਪ ਬਥੇਰਾ ਕਹਿੰਦੇ ਨੇ, ਹੁਣ ਤੈਨੂੰ ਪਤਾ ਬਸ ਮੈਨੂੰ ਸੁਭਾਅ ਹੀ ਪਿਆ ਹੋਇਆਗਾ, ਫਿਰ ਕੰਮ ਤਾਂ ਹੁਣ ਕਰਨੀ ਪੈਣਗੇ।
ਭਾਬੀ ਗੱਲ ਪਤਾ ਕੀ ਆ, ਉਹ ਕੰਮ ਤਾਂ ਕਰਨੀ ਪੈਣਗੇ। ਹੁਣ ਤਾਂ ਪ੍ਰੀਤ ਵੀ ਆ ਗਈ, ਪ੍ਰੀਤ ਕਰ ਲੂ ਕੰਮ, ਮੈਂ ਹੈਗਾ ਮੈਂ ਕਰ ਲੂ ਕੰਮ।
ਨਾ ਨਾ, ਪ੍ਰੀਤ ਤੋਂ ਨਹੀਂ ਮੈਂ, ਮੇਰੀ ਗੱਲ ਸੁਣ, ਰਸੋਈ ਦਾ ਕਰ ਲੈਂਦੇ ਆ ਇੰਨੇ ਹੀ ਬਹੁਤ ਆ, ਡੰਗਰਾਂ ਕੰਨੀ ਨਹੀਂ ਮੈਂ ਉਹਨੂੰ ਕਦੇ ਵੀ ਹੋਣ ਦੇਣਾ, ਡੰਗਰਾਂ ਦਾ ਮੈਂ ਆਪੇ ਹੀ ਕਰਿਆ ਕਰੂੰ।
ਚੱਲ ਭਾਬੀ ਜਿੱਦ ਓਏ ਹੁਣ ਤਾਂ ਬਿਮਾਰ ਆ, ਹੁਣ ਤਾਂ ਕਰੀ ਸਕਦੀ ਆ। ਤੂੰ ਮੈਨੂੰ ਮਾੜਾ ਜਿਹਾ ਹਾਕ ਮਾਰ ਦਿੰਦੀ, ਮੈਂ ਪਾ ਦਿੰਦਾ।
ਚੱਲ ਕੋਈ ਨਾ ਬਾਵੇ, ਹੁਣ ਨਹੀਂ, ਪਹਿਲਾਂ ਪਹਿਲਾਂ ਨਾਲੋਂ ਮੈਂ ਠੀਕ ਆ।
ਵਾਧਾ ਵੱਧ ਗਿਆ ਨਾ ਇੱਥੇ, ਦੇਖ ਲੈ ਫਿਰ ਉਹੀ ਗੱਲ ਐ, ਸੁੱਕੀ ਠੰਡ ਪੈ ਰਹੀ ਐ।
ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ, ਮਾੜਾ ਜਿਹਾ ਉਹ ਮੰਨੇ ਹੋਰੀ ਆਏ ਹੋਏ ਨੇ, ਨਾਲ ਮੁੰਡਾ ਹੈ ਤਾਏ ਦਾ ਗੁਰੀ, ਤੇ ਵਧੀਆ ਸੇਵਾ ਪਾਣੀ ਕਰੀ ਉਹਨਾਂ ਦਾ।
ਹਾਂ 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 ਓਏ ਹਾਂ ਹਾਂ ਭਾਬੀ, ਮੈਂ ਤਾਂ ਉਹਨੂੰ ਕਿਹਾ ਵੀ ਸੀਗਾ ਵੀ ਆ ਬਾਜ਼ਾਰ 'ਚ ਚੱਲ ਕੇ ਆਈਏ।
ਹੂੰ।
ਉਹ ਕਹਿੰਦੇ ਬਈ ਕੋਈ ਗੱਲ ਨਹੀਂ, ਘਰ ਦੀ ਨਾਰਮਲੀ ਰੋਟੀ ਖਾ ਲਾਂਗੇ। ਪਰ ਹੱਥ ਨੇ ਮੈਂ ਸੋਚ ਰਿਹਾ ਜੇ ਰਾਤ ਰਹਿਣਗੇ ਨਾ ਜਦੋਂ, ਹੱਥ ਦੀ ਰੋਟੀ ਮੈਨੂੰ ਉਹ ਹੋਟਲ ਦੇ ਨਵਾਂ ਖੁੱਲਿਆ ਆਪਣੇ, ਹਾਂ ਉੱਥੇ ਖਵਾ ਲਿਆਉਂਗਾ।
ਹਾਂ ਹਾਂ, ਮੈਂ ਤੁਹਾਨੂੰ ਐਂ ਕਹਿੰਦੀ ਜੇ ਤੂੰ ਉੱਥੇ ਉੱਥੇ ਖਵਾ ਲਈ ਹਨਾ, ਫਿਰ ਵੀ ਮਸਾਂ ਚੱਲ ਮੰਨਾ ਤਾਂ ਆਉਂਦਾ ਜਾਂਦਾ ਰਹਿੰਦਾ, ਉਹ ਨਾਲ ਮੁੰਡਾ ਹੈ ਨਾ ਗੁਰੀ, ਉਹਦੇ ਕਰਕੇ ਮਾੜਾ ਜਿਹਾ ਤੂੰ ਲੈ ਜੀ ਹੈਂ।
ਹੂੰ ਮੈਂ ਲੈ ਕੇ ਜਾਊਂਗਾ।
ਹਾਂ,
ਉਹੀ ਗੱਲ ਆ, ਅਗਲਾ ਕਹਿ ਦਿੰਦਾ ਵੀ ਪ੍ਰਾਹੁਣਾ ਦੀ ਤਾਂ ਆਪ ਸੇਵਾ ਇੰਨੀ ਕਰਾਉਂਦਾ ਜਾ ਕੇ ਉੱਥੇ, ਹੁਣ ਸਾਲਿਆਂ ਦੀ ਕਰੀ ਨਹੀਂ।
ਹੋਰ ਉਹੀ ਤਾਂ ਗੱਲ ਹੈ।
ਨਾਲ ਮੈਂ ਆਪਣੇ ਵਾਲੇ ਦੀਪੂ ਨੂੰ ਲੈ ਜਾਊਂਗਾ, ਹੈਨਾ, ਉਹਦਾ ਵੀ ਜ਼ਿਆਦਾ ਮਨ ਲੱਗ ਜੂ ਜਵਾਕ ਦਾ, ਹੈਨਾ।
ਹਾਂ ਠੀਕ ਹੈ ਠੀਕ ਹੈ। ਹਾਂ ਹਾਂ, ਉਹਨੂੰ ਲੈ ਜੀ ਨਾਲ, ਉਹਨੂੰ ਤਾਂ ਬਾਹਲਾ ਰਹਿੰਦਾ ਸਗੋਂ ਬਾਹਰ ਖਾਣ ਪੀਣ ਦਾ, ਉਹਨੂੰ ਤਾਂ ਬਾਹਲਾ ਸ਼ੌਂਕ ਹੈ।
ਹਾਂ ਉਹ ਤਾਂ ਮਨਪ੍ਰੀਤ ਦਾ ਲਿਹਾਜ਼ ਪਾ ਕੇ ਬਹਿ ਗਿਆ ਲੈ ਹਜੇ।
ਅੱਛਾ।
ਹੋਰ ਵਿਆਹ ਟਾਈਮ ਇਕੱਠੇ ਹੋਣੇ, ਇੱਕ ਅੱਜ ਇਕੱਠੇ ਹੋਣੇ।
ਲੈ।
ਉਹਦਾ ਇੱਥੇ ਬੋਲੀਆਂ ਪਾਉਣ ਹੋਰ ਕਹਿੰਦੇ ਮੈਂ ਦੱਸੀ ਇਹਨਾਂ ਨੇ ਬਾਅਦ ਚੋਂ ਗੱਲ, ਉਹ ਤਾਂ ਪੂਰੇ ਐਨ ਚੋਹ ਹੋ ਰਿਹਾ ਇਹਨਾਂ ਤਾਂ।
ਅੱਛਾ, ਬਾਹਲਾ ਰਹਿੰਦਾ, ਉਹਨੂੰ ਦੱਸੀ ਤੇ ਜਾਂਦੀ ਆ ਤੈਨੂੰ ਮੈਂ। ਚੱਲ ਮੈਨੂੰ ਪਾ ਲੈਣ ਦੇ ਕੱਖ, ਹੁਣ ਨਾ ਰੋਕੀ।
ਭਾਬੀ ਮੈਂ ਕਰਦਾ ਕੰਮ, ਤੂੰ ਜਾ ਕੇ ਰੈਸਟ ਕਰ ਲੈ। ਜੇ ਦਵਾਈ ਬੂਟੀ ਤੇਰੇ ਮੁੱਕੀ ਹੋਈ ਆ ਤਾਂ ਮੈਂ ਤੈਨੂੰ ਲਿਆ ਦੇਣਾ ਸ਼ਹਿਰ ਜਾ ਕੇ।
ਓਹੋ, ਦਵਾਈਆਂ ਤਾਂ ਦੂਰੀਆਂ ਦੂਰੀਆਂ ਪਈਆਂ ਨੇ ਮੇਰੇ ਕੋਲੇ।
ਬਾਬਾ ਦਵਾਈ ਲੈ, ਤੂੰ ਰੈਸਟ ਕਰ ਲੈ, ਆਪੇ ਲਾ ਦੇਣਾ ਕੱਖ ਮੈਂ।
ਚੱਲ ਚੰਗਾ ਫਿਰ।
ਚੰਗਾ ਹੋ ਲੈ।
ਚੱਲ ਕੋਈ ਨਾ, ਮੈਂ ਲਾ ਦਿੰਦੀ।
ਨਾਲੇ ਜੇ ਬਾਈ ਨੂੰ ਪਤਾ ਲੱਗ ਗਿਆ ਨਾ, ਤੈਨੂੰ ਤਾਂ ਬੋਲੂਗਾ ਬੋਲੂਗਾ, ਨਾਲ ਮੈਨੂੰ ਵੀ ਬੋਲੂਗਾ।
ਚੱਲ ਚੰਗਾ ਲਾ ਲਾ। ਕੋਈ ਨਾ, ਚੱਲ ਮੈਂ ਉੱਧਰ ਚੁੱਲ੍ਹੇ ਚੌਂਕੇ ਕੰਨੀ ਦੇਖ ਲਾਂ।
ਹਾਂ ਹਾਂ ਚੰਗਾ ਭਾਬੀ, ਉਧਰ ਕਰ ਲੈ।
ਚੰਗਾ।
ਦੇਖ ਲੈ ਇੰਨੀ ਬਿਮਾਰ ਆ ਵਿਚਾਰੀ, ਫਿਰ ਵੀ ਉਹਨੂੰ ਐ ਵੀ ਡੰਗਰ ਦਾ ਮੈਂ ਕਰਾਂ, ਵੀ ਪ੍ਰੀਤ ਨੂੰ ਹੱਥ ਨਾ ਲਵਾਵਾਂ ਮੈਂ, ਬਾਲਾ ਕਰਦੀ ਆ।
ਆ ਜਾ ਭੈਣੇ।
ਵੀ ਜੇ ਤੇਰੇ ਕੋਲ ਪੈਸੇ ਨਹੀਂ ਸੀ, ਤੂੰ ਮੇਰੀ ਬੇਇੱਜ਼ਤੀ ਕਾਹਨੂੰ ਕਰਾਈ ਆ? ਮੈਨੂੰ ਦੱਸ ਦਿੰਦਾ।
ਭੈਣੇ ਮੈਨੂੰ ਤਾਂ ਐ ਸੀ ਮੇਰੇ ਯਾਦ ਨਹੀਂ ਰਿਹਾ, ਮੈਂ ਕਿਤੇ ਮੈਂ ਪਾ ਲਏ, ਉਹਦਾ ਉੱਥੇ ਧਰੇ ਰਹਿ ਗਿਆ, ਮੈਂ ਬਟੂਏ ਚ ਪਾਣਾ ਹੀ ਭੁੱਲ ਗਿਆ।
ਮੰਨੇ, ਤੂੰ ਹੁਣ ਇਹ ਆਦਤਾਂ ਛੱਡ ਦੇ।
ਭੈਣੇ ਤੈਨੂੰ ਪਤਾ ਤਾਂ ਹੈਗਾ ਮੈਨੂੰ ਕਦੇ ਮੈਂ ਭੁੱਲ ਜਾਣਾ ਕਈ ਕਈ ਵਾਰ ਚੀਜ਼।
ਤੂੰ ਤਾਂ ਮੇਰੀ ਦੁਕਾਨ ਤੇ ਬੇਇੱਜ਼ਤੀ ਕਰਾਤੀ, ਦੱਸ।
ਕੋਈ ਨਾ, ਬੇਇੱਜ਼ਤੀ ਨੂੰ ਕੀ ਹੋ ਗਿਆ, ਪਹਿਲਾਂ ਬਾਲੇ ਝੰਡੇ ਝੂਲਦੇ ਨੇ ਤੇਰੇ।
ਅ- ਚੱਲ ਆ ਜਾ।
ਲੈ ਆ ਗਏ ਪ੍ਰੀਤ ਹੋਰੀ ਤਾਂ।
ਆ ਜਾ।
ਮੈਂ ਮੈਂ ਤਾਂ ਮਾੜਾ ਜਿਹਾ ਅੰਦਰ ਜਾਂਦਾ।
ਆ ਗਏ ਤੁਸੀਂ?
ਹਾਂ, ਆ ਗਈ।
ਚੱਲ ਚੱਲ, ਤੂੰ ਅੰਦਰ ਜਾ, ਮੈਂ ਦੀਦੀ ਨੂੰ ਸਮਾਨ ਦਿਖਾ ਦਾਂ।
ਚੱਲ ਮੈਂ ਅੰਦਰ ਜਾਂਦਾ, ਠੀਕ ਆ, ਮਾੜਾ ਜਿਹਾ ਰੈਸਟ ਕਰ ਲਾਂ ਯਾਰ।
ਜਾ, ਕੋਈ ਨਾ ਕੋਈ ਨਾ, ਪੈ ਜਾ।
ਕੋਈ ਨਾ, ਕਰ ਲੈ ਕਰ ਲੈ ਮੰਨੀ। ਲਿਆਏ ਸਮਾਨ?
ਹਾਂਜੀ, ਇਹ ਤਾਂ ਬਾਵੇ ਦਾ ਸਮਾਨ ਆ ਨਾ, ਉਹਦਾ ਮੰਨੇ ਦਾ।
ਅੱਛਾ,
ਆ ਚੂੜੀਆਂ ਲੈ ਕੇ ਆਈਆਂ, ਦੇਖੋ ਜਿਹੜੀਆਂ ਤੁਸੀਂ ਕਿਹਾ ਸੀ।
ਚੱਲ ਵਧੀਆ ਕੀਤਾ। ਹਾਂ ਬਸ ਬਹੁਤ ਆ, ਬਾਹਲੀਆਂ ਤਾਂ ਤੇਥੋਂ ਪੈਣੀਆਂ ਨਹੀਂ ਹੈਗੀਆਂ।
ਰੰਗ ਦੇਖ ਲਓ ਸੋਹਣਾ।
ਹਾਂ, ਸੋਹਣੀਆਂ ਨੇ ਚੂੜੀਆਂ ਤਾਂ। ਨਹੀਂ, ਬਹੁਤ ਸੋਹਣੀਆਂ। ਚੱਲ ਤੇਰਾ ਚੂੜਾ ਵਧਾ ਦੂੰਗੀ, ਇਹ ਪਾ ਲਈ ਤੂੰ, ਠੀਕ ਹੈ?
ਠੀਕ ਹੈ। ਦੇਖਿਓ, ਪੂਰੀਆਂ ਪਾਈਆਂ ਭਾਈ ਨੇ ਕਿ ਘੱਟ ਪਾਤੀਆਂ?
ਪੂਰੀਆਂ ਹੀ ਪਾਉਂਦੇ ਨੇ।
ਚਾਰ, ਹਾਂ ਪੂਰੀਆਂ ਨੇ। ਮੈਨੂੰ ਲੱਗਿਆ ਮੈਂ ਉਹਨੇ ਵੱਧ ਤਾਂ ਨਹੀਂ ਪਾਈ, ਪੂਰੀਆਂ ਪੂਰੀਆਂ ਪਾਈਆਂ ਨੇ।
ਹਾਂ, ਇੱਕ ਚੂੜੀ ਬਸ ਵੱਧ ਹੁੰਦੀ ਆ। ਨਹੀਂ ਨਹੀਂ, ਵੱਧ ਹੁੰਦੀਆਂ ਨੇ। ਆ ਦੇਖ, ਦਸ ਚੂੜੀਆਂ ਨੇ, ਕੋਈ ਨਾ ਬਥੇਰੀਆਂ ਨੇ, ਪੰਜ ਪੰਜ ਪਾਲੀ ਬਹੁਤ ਹੈ।
ਠੀਕ ਹੈ।
ਹੋਰ ਫਿਰ ਸਮਾਨ ਮੰਨਾ ਕੀ ਲੈ ਕੇ ਆਇਆ?
ਆ ਬਸ ਆਹ ਭਾਬ ਭਾਬੀ ਵਾਸਤੇ ਆਹ ਕਰੀਮਾਂ ਜੀਆਂ ਲੈ ਕੇ ਆਇਆ, ਉੱਥੇ ਮਿਲਦੀਆਂ ਨਹੀਂ ਸਾਡੇ।
ਆਹੀ ਸਮਾਨ ਲੈਣ ਗਏ ਸੀ ਬਸ? ਅੱਛਾ ਚੱਲ। ਹਾਂ, ਆਪਣੇ ਉਹਦੇ ਰੇਟ ਸਹੀ ਲਾ ਦਿੰਦੇ ਨੇ। ਹਾਂ ਹਾਂ, ਉਰੇ ਥੋਕ ਦੀ ਦੁਕਾਨ ਤੇ ਵਧੀਆ ਮਿਲ ਜਾਂਦਾ ਸਮਾਨ।
ਹੂੰ
ਤੈਨੂੰ ਵੀ ਦਵਾ ਕੇ ਲੈ ਕੇ ਆਉਂ, ਤੇਰੇ ਕੋਲ ਸਮਾਨ ਬਹੁਤ ਘੱਟ ਗਿਆ। ਬਾਵੇ ਨਾਲ ਜਾ ਕੇ ਲਿਆਈ ਤੂੰ।
ਮੇਰੇ ਕੋਲ ਤਾਂ ਹਲੇ ਹੈਗਾ।
ਕਿੱਥੇ ਹੈਗਾ ਤੇਰੇ ਕੋਲੇ? ਹੈ ਨੀਗਾ ਸਮਾਨ।
ਲੈ ਹੁਣ ਕੀ ਸਾਰਾ ਦਿਨ ਇੱਥੇ ਮੇਕਅਪ ਹੀ ਕਰੀ ਜਾਣਾ।
ਮੈਂ ਕਹੂੰਗੀ ਬਾਵੇ ਨੂੰ। ਹੋਰ ਹੁਣ ਕਿਉਂ ਨਵਾਂ ਨਵਾਂ ਵਿਆਹ ਹੋਇਆ, ਮੇਕਅਪ ਨਹੀਂ ਕਰਕੇ ਸੋਹਣੀ ਬਣ ਕੇ ਰਿਹਾ ਕਰ।
ਲੈ ਦੀਦੀ, ਘਰੇ ਕੀ ਆ ਮੇਕਅਪ ਨੂੰ?
ਨਾਲੇ ਮੈਂ ਬਾਵੇ ਨੂੰ ਆਖੂੰਗੀ ਤੈਨੂੰ ਸੂਟ ਦਵਾ ਕੇ ਲਿਆਵੇ ਹੁਣ ਸੋਹਣੇ ਸੋਹਣੇ।
ਐਨੇ ਤਾਂ ਸੂਟ ਪਏ ਨੇ ਮੇਰੇ ਕੋਲ, ਮੈਂ ਕੀ ਕਰਾਂਗੀ ਐਨੇ ਸੂਟਾਂ ਦਾ?
ਕੋਈ ਨਾ, ਹੁਣ ਸਰਦੀ ਵਾਲੇ ਸੋਹਣੇ ਸੋਹਣੇ ਸਟੋਲ ਸੂਟ ਲੈ ਆਈ।
ਚੱਲ ਫਿਰ ਐਂ ਕਰਿਓ, ਤੁਸੀਂ ਚੱਲਿਓ ਮੇਰੇ ਨਾਲ ਕਿਸੇ ਦਿਨ। ਬਾਵੇ ਨੂੰ ਕਿੱਥੇ ਖਰੀਦਣੇ ਆਉਂਦੇ ਨੇ, ਉਹਨੂੰ ਤਾਂ ਪੈਂਟਾਂ ਸ਼ਰਟਾਂ ਦਾ ਪਤਾ,
ਚੱਲ ਕੋਈ ਨਾ, ਮੈਂ ਵਗ ਜੂੰਗੀ।
ਉੱਥੇ ਜਾ ਕੇ ਪਤਾ ਲੱਗਦਾ ਨਹੀਂ ਉਹਨੂੰ ਸੂਟ ਦਾ, ਉਹ ਹੋਰ ਹੀ ਟਾਈਪ ਦੇ ਕਹੀ ਜਾਂਦਾ ਉਹਨਾਂ ਨੂੰ।
ਚੱਲ ਕੋਈ ਗੱਲ ਨਹੀਂ, ਮੈਂ ਦਵਾ ਲਿਆਉਂਗੀ। ਆ ਨਵੀਂ ਦੁਕਾਨ ਖੁੱਲੀ ਆਪਾਂ ਉਹ ਤੇ ਚੱਲਾਂਗੇ, ਉਹ ਤੇ ਦੇਖ ਕੇ ਆਵਾਂਗੇ ਆਪਾਂ ਕੱਪੜਾ, ਕਹਿੰਦੇ ਸੋਹਣਾ ਆਇਆਗਾ।
ਤੁਸੀਂ ਚੱਲਿਓ ਨਾਲ। ਚੱਲ ਕੋਈ ਨਾ, ਆਪਾਂ ਮਾਰਿਆਵਾਂਗੇ ਗੇੜਾ ਫਿਰ।
ਹਾਂ, ਹੁਣ ਚੱਲ ਸੁਣ, ਮੈਂ ਚਾਹ।
ਬੁਖਾਰ ਕਿਵੇਂ ਆ ਪਹਿਲਾਂ ਮੈਨੂੰ ਇਹ ਦੱਸੋ।
ਬੁਖਾਰ ਤਾਂ ਮੇਰਾ ਉਵੇਂ ਹੀ ਆ, ਊਂ ਐਂ ਵੀ ਪਹਿਲਾਂ ਨਾਲੋਂ ਫਰਕ ਹੈਗਾ। ਮੈਂ ਚਾਹ ਪਾਣੀ ਬਣਾ ਕੇ ਦੇਵਾਂ ਫਿਰ ਤੁਹਾਨੂੰ?
ਹਾਂ, ਘੱਟ ਲੱਗਿਆ। ਨਾ ਨਾ, ਤੁਸੀਂ ਬੈਠੋ, ਮੈਂ ਬਣਾਉਣੀ ਆ।
ਓਹੋ, ਪਹਿਲਾਂ ਮੈਨੂੰ ਬਾਵੇ ਨੇ ਕੱਖ ਨਹੀਂ ਪਾਉਣ ਦਿੱਤੇ ਹੈਗੇ, ਹੁਣ ਆਏ ਮੈਂ ਵਿਹਲੀ ਥੋੜੀ ਬੈਠੀ ਨੂੰ ਮੰਜੇ ਤੇ, ਤੁਹਾਡੇ ਤਾਂ ਥੋੜੀ ਕਰਵਾਈ ਜਾਣਾ ਸਾਰਾ ਕੁਛ।
ਹੂੰ ਕੁਛ ਨਹੀਂ ਹੁੰਦਾ ਹੈਗਾ, ਤੁਸੀਂ ਆਰਾਮ ਕਰੋ ਮਾੜਾ ਜਿਹਾ,
ਉਹ ਮੈਂ ਚਾਹ ਪਾਣੀ ਤਾਂ ਬਣਾ ਦਾਂ, ਇੰਨਾ ਕੁ ਤਾਂ ਮੈਂ ਕਰ ਸਕਦੀ ਆ।
ਬੈਠ ਜਾਓ ਆਰਾਮ ਨਾਲ, ਜਾਂ ਠੀਕ ਹੋ ਗਏ ਫਿਰ ਬਣਾ ਲਿਓ।
ਚੱਲ ਚੰਗਾ ਫਿਰ, ਐਂ ਕਰ, ਤੂੰ ਚੂੜੀਆਂ ਅੰਦਰ ਲੈ ਜਾ, ਫਿਰ ਮੈਂ ਤੇਰਾ ਠਹਿਰ ਕੇ ਜੇ ਵਧਾਉਣੀ ਆ ਚੂੜਾ। ਚੰਗਾ
ਠੀਕ ਹੈ,
ਚੱਲ ਚਾਹ ਬਣਾ ਲਾ ਫਿਰ ਥੋੜੀ ਜੀ, ਕਹਿੰਦੇ ਨਾ ਮੰਨਾ ਉੱਠ ਲੂਗਾ।
ਕੋਈ ਨਾ, ਮੈਂ ਬਣਾ ਕੇ ਦਿੰਨੀ ਆ। ਪੈ ਜਾਓ ਇੰਨੇ, ਤੁਸੀਂ ਆਰਾਮ ਕਰ ਲਓ ਮਾੜਾ ਜਿਹਾ।
ਚੰਗਾ। ਲੈ ਪ੍ਰੀਤ ਦਾ ਤਾਂ ਸੁਭਾਅ ਆ ਵਿਚਾਰੇ ਦਾ ਵਾਲਾ ਚੰਗਾ ਹੈਗਾ। ਚੱਲ ਇੰਨਾ ਤਾਂ ਸ਼ੁਕਰ ਹੈ ਚੰਗੇ ਸੁਭਾਅ ਦੀ ਆ ਗਈ, ਜੇ ਕਿਤੇ ਮਾੜੇ ਸੁਭਾਅ ਦੀ ਆ ਜਾਂਦੀ ਫਿਰ ਤਾਂ ਨਹੀਂ ਨਿਰਵਾਹ ਹੋਣਾ ਸੀਗਾ। ਚੱਲ ਵਧੀਆ, ਪ੍ਰਮਾਤਮਾ ਸਾਡਾ ਪਿਆਰਾ ਹੀ ਬਣਿਆ।
ਵੇ ਗੱਲ ਸੁਣ ਮੇਰੀ, ਮੰਨਾ ਕਿਤੇ ਐ ਨਾ ਹੋਵੇ ਕਹੇ ਮੇਰੇ ਸੇਵਾ ਪਾਣੀ ਨਹੀਂ ਕੀਤਾ ਉਹਨਾਂ ਨੇ, ਠੀਕ ਹੈ?
ਹਾਂ ਬਾਈ। ਉਹ ਬਾਈ ਉਹੀ ਤਾਂ ਗੱਲ ਹੈ, ਹੁਣ ਪ੍ਰਾਹੁਣਿਆਂ ਦੀ ਤਾਂ ਸੇਵਾ ਕਰਦੀ ਹੁੰਦੇ ਨੇ ਹਨਾ ਸਹੁਰੇ ਉਹਦੇ।
ਹਾਂ ਹਾਂ ਹਾਂ।
ਮੈਨੂੰ ਅੱਜ ਕਹਿੰਦੀ ਭਾਬੀ, ਕਹਿੰਦੀ ਉਹ ਆਏ ਹੋਏ ਨੇ, ਠੀਕ ਹੈ, ਕਹਿੰਦੀ ਉਹਨਾਂ ਦੀ ਪੂਰੀ ਸੇਵਾ ਕਰਨੀ ਹੈ।
ਹੂੰ ਹੂੰ।
ਮਹਾਂਪੁਰ ਜੀ ਮੈਂ ਤਾਂ ਉਹਨਾਂ ਨੂੰ ਹੋਟਲ ਤੇ ਜਾ ਕੇ ਖਾਣਾ ਖਵਾ ਦਿੰਦਾ, ਹੱਥੋਂ ਦੀ ਰੋਟੀ।
ਉਹ
ਪਰ ਹੁਣ ਜਿਹੜੀ ਤੈਂ ਸਕੀਮ ਲੜਾਈ ਨਾ ਵੀ ਚਾਵਲ ਬਣਾ ਦਿੰਦੇ ਆ, ਇਹ ਜ਼ਿਆਦਾ ਵਧੀਆ।
ਉਹ ਤੈਨੂੰ ਮੈਂ ਦੱਸਾਂ, ਜਿੰਨੀ ਘਰ 'ਚ ਸੇਵਾ ਕਰੇ ਤੂੰ ਵਧੀਆ ਅਗਲਾ ਸਮਝਦਾ ਨਾ, ਉਹਨੇ ਬਾਹਰ ਤਾਂ ਚਾਹੇ ਤੂੰ ਕੁਛ ਕਰ ਲਿਆ, ਅਗਲਾ ਉਨੀ ਸਮਝਦਾ ਨਹੀਂ ਹੁੰਦਾ।
ਹਾਂ ਹਾਂ ਬਾਈ, ਹੂੰ ਹੂੰ ਸਹੀ ਗੱਲ ਹੈ ਨਾ।
ਸਮਝ ਗਿਆ ਮੇਰੀ ਗੱਲ?
ਆਲੂਗਾ ਢਾਬੇ ਤੇ ਜਾ ਕੇ ਰੋਟੀ ਖਵਾਤੀ
ਹਾਂ, ਉਹ ਨਾਲੇ ਮੈਂ ਤੈਨੂੰ ਇੱਕ ਹੋਰ ਦੱਸਦਾ, ਆ ਮਨਵੀਰ ਦਾ ਮਾਮਾ ਥੋੜਾ ਜਿਹਾ ਸ਼ਰਾਰਤੀ ਹੈਗਾ।
ਹੈਂ। ਉਹ ਤਾਂ ਹੈ ਬਾਈ।
ਹੈਂ, ਉਹ ਕੁਛ ਨਾ ਕੁਛ ਕਰਦਾ ਹੀ ਰਹਿੰਦਾ ਹੈਗਾ। ਮੈਨੂੰ ਤਾਂ ਤੈਨੂੰ ਪਤਾ ਤਾਂ ਹੈ, ਇੰਨੇ ਸਾਲ ਹੋ ਗਏ, ਜਿੰਨੇ ਸਾਲਾਂ ਦਾ ਆਉਂਦਾ ਕੰਜਰ ਕਦੇ ਨਾ ਕਦੇ ਕੋਈ ਨਾ ਕੋਈ ਗੱਲ ਨਵੀਂ ਕੱਢ ਕੇ ਲਿਆਉਂਦਾ ਹੁੰਦਾ ਉਹ।
ਸ਼ਰਾਰਤੀ, ਸਹੀ ਗੱਲ ਹੈ ਬਾਈ, ਸਹੀ ਹੈ ਸਹੀ ਹੈ ਬਾਈ। ਚੱਲ ਕੋਈ ਨਿਆਣਾ ਹੈ।
ਹਾਂ, ਉਹ ਨਿਆਣਾ ਕਾਹਨੂੰ ਆ, ਲੁੱਚੜਾ ਪੱਕਾ। ਹੂੰ, ਕਦੇ ਮੈਂ ਉਹਦੇ ਨਾਲ ਕੀਤੀ ਨਹੀਂ ਨਾ ਭੈੜੀ, ਜਿੱਦ ਕਰਦੀ ਨਾ ਪ੍ਰਾਹੁਣੇ ਵਾਲੀ ਉਹਦੇ ਦੇਖੀ ਫੇਰ ਕਮਾਊ ਉਹਦੇ ਕਿਹੜੇ।
ਚੱਲ ਕੋਈ ਨੀ। ਹਾਂ,
ਹਾਂ, ਚੱਲ ਫਟਾਫਟ ਨਾ
ਆਹ ਆ ਕੇ
ਮੰਨਦਾ
ਤੇ
ਹੈ
ਮੰਨਦੇ ਆ।
ਉਹਨੂੰ ਐ ਪੁੱਛ ਲਈ।
ਉਹ ਯਾਰ ਗੱਲ ਚੰਗੀ ਨਹੀਂ ਲੱਗਦੀ ਯਾਰ, ਆ ਪ੍ਰਾਹੁਣਿਆਂ ਨੂੰ ਜਮੀ ਕਮਾ ਲਿਆ, ਆਪੇ ਕੰਮ ਕਰਨ ਲੱਗ ਰਹੇ ਨੇ। ਹੈਂ,
ਤੈਨੂੰ ਵੀ ਲੱਗਦਾ ਮੇਰੇ ਚੱਲਦੀ ਘਰ 'ਚ ਆਪਣੇ ਚੱਲਦੀ, ਇਹਨਾਂ ਨੂੰ ਤਾਂ ਮਾਈ ਲੱਗਦਾ।
ਉਹ ਗੱਲ ਚੰਗੀ ਨਹੀਂ ਲੱਗਦੀ ਯਾਰ, ਫੇਰ ਵੀ ਪ੍ਰਾਹੁਣੇ ਨੇ ਯਾਰ, ਆਹ ਗੱਲ ਤੁਹਾਨੂੰ ਸੋਹਣਾ ਲੱਗਦਾ ਇਹ ਜਿਹਾ ਕੰਮ ਕਰਦੇ ਯਾਰ।
ਚੌਂਕੀ ਨੂੰ ਜੇ ਜੇ ਪ੍ਰਾਹੁਣੇ ਨੇ ਗਾਹਾਂ ਚਾਰ ਪਾਉਣਾ ਉਹਨਾਂ ਦਾ, ਫਿਰ ਕੀ ਉਹਦਾ ਕੰਮੇ ਕਰਾਉਂਦੇ ਨੇ।
ਉਹ ਐਂ ਜੇ ਹੋ ਜਾਂਦਾ ਵੀ ਸਾਨੂੰ ਐਂ ਜੇ ਲੱਗਦਾ ਵੀ ਯਾਰ ਅਸੀਂ ਆਏ ਵੀ ਪ੍ਰਾਹੁਣੇ ਲੱਗ ਰਹੇ ਨੇ ਕੰਮ ਹੈਂ।
ਉਹਨੂੰ ਤਾਂ ਊਂ ਹੀ ਲੱਗੀ ਜਾਂਦਾ ਯਾਰ, ਵਧੀਆ ਲੱਗੇ ਰਹਿੰਦੇ ਨੇ ਕੰਮ ਤੇ, ਵਿਹਲੇ ਤਾਂ ਪਾਉਂਦੇ ਹੀ ਨਹੀਂ ਉਰੇ, ਕਦੇ ਮੈਨੂੰ ਕਦੇ ਉਹਨਾਂ ਨੂੰ।
ਅੱਛਾ
ਹੂੰ ਇਹੀ ਕੰਮ ਇਹਨਾਂ ਦਾ, ਹੋਰ ਕੀ ਕੰਮ ਆ ਵਧੀਆ।
ਨਹੀਂ ਯਾਰ, ਫੇਰ ਵੀ ਬੁਰਾ ਲੱਗਦਾ ਯਾਰ, ਆਪਾਂ ਕਰਵਾ ਦਾਂ ਨਾਲ।
ਨਾ ਤੁਹਾਡੇ ਯਾਰ ਕੀ ਨਹੀਂ ਓਏ ਬਾਈ, ਤੁਹਾਡੇ ਕੀ ਹੋਊਗਾ ਯਾਰ, ਕਰ ਲੈਣ ਦੇ ਕੰਮ, ਉਹ ਤੋਂ ਨਹੀਂ ਕੋਈ ਡੱਕਾ ਤੋੜ ਦੇ ਉਹ ਲਾ ਕੇ।
ਹੈਂ ਹਾਂ, ਉਹ ਤੂੰ ਲੱਗ ਜਾ ਨਾਲ ਯਾਰ। ਕੀ ਗੱਲ ਨਹੀਂ ਯਾਰ,
ਉਹ ਕਿਵੇਂ ਪਿੱਛੇ ਖੜੇ ਕੁਛ ਮੁਛ ਨਹੀਂ ਕਰੀ ਜਾਂਦੇ ਹੋ?
ਕੁਛ ਨਹੀਂ, ਬਸ ਦੇਖ ਰਹੇ ਸੀ ਵੀ ਕਿਵੇਂ।
ਕੀ ਗੱਲ ਹੋ ਗਈ ਜੀਜਾ, ਰੋਣ ਜੇ ਲੱਗ ਰਹੇਗਾ?
ਓਏ ਰੋਣ ਕਾਹਨੂੰ ਲੱਗਿਆ ਮੇਰੇ ਸਾਲੇ, ਵੇ ਤਾਂ ਅਸੀਂ ਤਾਂ ਤੁਹਾਡੀ ਸੇਵਾ ਤੇ ਲੱਗੇ ਹੋਏ ਹਾਂ। ਆਹ ਦੇਖ, ਫਿਰ ਉੱਥੇ ਜਾ ਕੇ ਕਹਿ ਦੋਗੇ ਵੀ ਪ੍ਰਾਹੁਣਾ ਨੇ ਕੋਈ ਸੇਵਾ ਨਹੀਂ ਕਰੀ।
ਅੱਛਾ ਅੱਛਾ,
ਨਾ ਇਹ ਤਾਂ ਅਸੀਂ ਕਰਨਾ ਇਹ ਸਮਾਂ, ਤੁਸੀਂ ਕਾਹਨੂੰ ਉਹ ਕਰ ਰਹੇ ਹੋ? ਅਸੀਂ
ਉਹ ਕੋਈ ਗੱਲ ਨਹੀਂ,
ਚਲੋ ਤਾਂ
ਕਰਵਾ ਦਿੰਦੇ ਆ, ਬੁਰਾ ਲਾ
ਉਹ ਸਾਡੇ ਗਿਆਨ ਦੀ ਉੱਥੇ ਤੁਸੀਂ ਸੇਵਾ ਕਰਦੇ ਹੋ, ਹੁਣ ਸਾਡੇ ਭਾਈ ਤੁਸੀਂ ਮਹਿਮਾਨ ਹੋ, ਸਾਡਾ ਫਰਜ਼ ਬਣਦਾ ਕਿ ਨਹੀਂ?
ਹਾਂ ਸਹੀ ਗੱਲ ਹੈ ਜੀ, ਸਹੀ ਗੱਲ। ਹਾਂ ਹਾਂ,
ਕਰਵਾ ਦਿੰਦੇ ਅਸੀਂ ਨਾਲ ਕਰਵਾ ਦਿੰਦੇ
ਲੈ ਕਰ ਲਓ ਫਿਰ।
ਨਾ ਹੀ
ਓਏ ਮੇਰੀ ਗੱਲ
ਹੈਂ
ਹੈਂ,
ਸੁਣ।
ਨਹੀਂ ਰਿਸ਼ਤੇਦਾਰ ਨਹੀਂ ਨਹੀਂ ਜੀਜਾ, ਆਪਣੇ ਰਿਸ਼ਤੇਦਾਰ ਨੇ।
ਦੇਖ ਲਓ ਜੇ ਜੀਜਾ ਕਰਦਾ।
ਓ ਲੈ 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 ਲੈ, ਉਹ ਮੇਰੀ ਗੱਲ ਸੁਣ ਓਏ, ਜਦੋਂ
ਮਸਾਂ ਕੰਮ
ਹਾਂਜੀ,
ਸਾਰਾ ਕੰਮ ਕਰ ਲਿਆ ਉਦੋਂ ਆ ਗਏ ਹੈ। ਆ ਸਾਡਾ ਤਾਂ ਗੰਡਿਆਂ ਨੇ ਬਸ, ਹੁਣ ਤੈਨੂੰ ਕੀ ਕਹਾਂ ਮੈਂ।
ਖਾਸੀ ਬੁਰਾ ਹਾਲ ਕਰ ਰੱਖਿਆ ਹੈ ਪ੍ਰਾਹੁਣੇ ਦਾ, ਖਾਸੀ ਬੁਰਾ ਹਾਲ ਕਰ ਰੱਖਿਆ।
ਤਾਂ ਦੜੇ ਲਾਉਂਦਾ, ਤਾਂ ਦੜੇ, ਤਾਂ ਦੜੇ ਲਾਉਂਦਾ।
ਓ ਤੁਸੀਂ ਕੁਸਰ ਬਸਰ ਜੀ ਕੀ ਕਰੀ ਜਾਂਦੇ ਹੋ?
ਉਹ ਜੀਜਾ ਕੁਛ ਨਹੀਂ, ਕੁਛ ਨਹੀਂ, ਜਿਹਦਾ ਕਹਿੰਦਾ ਸੀ, ਕਹਿੰਦਾ ਖੇਤ ਚੱਲਾਂਗੇ, ਮੈਂ ਕੋਈ ਨਾ ਬਾਅਦ ਚੱਲਾਂਗੇ।
ਕੁਛ ਨਹੀਂ, ਆਏ ਆਏ ਕਹਿੰਦਾ ਸੀ ਮਾਂ ਖਾਸੇ ਨੇ ਅਸੀਂ ਕਰਵਾ ਦਿੰਦੇ ਨਾਲ।
ਵਾਹ ਵਾਹ, ਚੱਲ ਕੋਈ ਨਹੀਂ।
ਨਹੀਂ, ਹਜੇ ਕੱਲ ਨੂੰ ਆ ਕੇ ਕਰਾਇਓ, ਅੱਜ ਤਾਂ ਅਸੀਂ ਕਰ ਲਏ ਕੋਈ ਨਾ।
ਹਾਂ,
ਉਹ ਕੱਟ ਲਿਆਉਣਾ, ਉਹ ਚ ਵੀ ਘਟਾਵਾਂਗੇ,
ਹਜੇ ਮਾੜਾ ਜਿਹਾ ਨਾ ਤੁਸੀਂ ਸਦੇਹਾ ਆ ਗਏ। ਹਾਂ
ਕੁਛ ਨਹੀਂ ਹੁੰਦਾ ਜੀਜਾ। ਹੋਰ ਲਿਆ ਕੇ ਦੇਵਾਂ ਜੀਜਾ? ਹਾਂ ਗਠੇ ਜੇ।
ਗੱਲ ਸੁਣੋ, ਗੱਲ
ਉਹ ਬਸ ਚੌਲ ਖਰਾਬ ਥੋੜੀ ਕਰਨੇ ਆ।
ਨਾ, ਤੈਨੂੰ ਮੇਰੇ ਸਾਲਾ ਕੋਈ ਚੰਗੀ ਗੱਲ ਸੋਚਦੀ ਹੋਈ ਨਹੀਂ
ਹੈ,
ਕਦੋਂ ਕਦੋਂ
ਨਹੀਂ ਮੈਂ ਨਹੀਂ ਜੀਜਾ, ਮੈਂ
ਹੈ।
ਕਦੇ ਲੱਗ
ਦੇਖ ਲੈ ਬਾਵੇ, ਮੈਂ ਤੈਨੂੰ ਕਿਹਾ ਸੀ ਨਾ ਵੀ ਉਹ ਕੋਈ ਨਾ ਕੋਈ ਕਿਤੇ ਕਰਦਾ ਹੁੰਦਾ, ਇਹ ਹਟਦਾ ਨਹੀਂ ਕਿਤੇ ਕਰਨੋਂ ਇਹ।
ਸਵਾਦ ਬਣ ਜਾਣਗੇ।
ਉਹੀ ਗੱਲ ਹੈ, ਛੇੜ ਰਿਹਾ ਜੀ ਤੁਹਾਨੂੰ।
ਉਹ ਜੀਜਾ ਮੈਂ ਕਹਿਣਾ ਵੀ ਸਵਾਦ ਬਣ ਜਾਣਗੇ ਨਾਲੇ।
ਹਾਂ,
ਚੱਲ
ਕਦੋਂ ਕਦੇ ਲੱਗ ਰਹੇ ਨੇ?
ਉਹ ਭਾਈ ਉਹ ਮੰਨੇ,
ਤੁਹਾਡੇ ਕੀ ਹੋ ਰਿਹਾ ਤੁਸੀਂ?
ਹਾਂਜੀ
ਓਏ ਤੂੰ ਨਾ ਇਹਦੇ ਮਗਰ ਲੱਗ ਜੀ, ਇਹ ਤਾਂ ਪੁੱਠੀਆਂ ਗੱਲਾਂ ਕਰਦਾ ਹੀ ਕਰਦਾ, ਕਦੇ ਤੂੰ ਨਾ ਸਿੱਖ ਲਈ ਤੂੰ ਕੁਛ।
ਹਾਂਜੀ। ਨਾ
ਕੁਛ ਨਹੀਂ ਜੀਜਾ,
ਹਾਂ,
ਨਾ ਆਏ ਤਾਂ ਸੁਭਾਅ ਬਹੁਤ ਵਧੀਆ ਜੀ, ਇਹ ਪੁੱਠੀਆਂ ਗੱਲਾਂ ਤਾਂ
ਜੀਜਾ ਊਂ
ਉਹ ਬਾਲੀਆਂ ਪੁੱਠੀਆਂ ਗੱਲਾਂ ਕਰਦਾ ਇਹ।
ਕਿਹੜੀਆਂ, ਇਹ ਤਾਂ ਹਾਸੀਆਂ ਮਜ਼ਾਕ ਵਾਲਾ, ਇਹਦਾ ਵਧੀਆ ਮੱਤ ਮਿਲਦੀ ਹੈ।
ਚੱਲ ਕੋਈ ਗੱਲ ਨਹੀਂ, ਤੁਸੀਂ ਖੇਤ ਜਾਣਾ ਖੇਤ ਜਾਇਓ, ਠੀਕ ਹੈ?
ਹਾਂ
ਤੁਹਾਡੇ ਉਹਨੂੰ ਚੌਲ ਤਿਆਰ ਕਰ ਦਿੰਦੇ ਆ, ਠੀਕ ਹੈ?
ਚੱਲ ਐਂ ਕਰ ਓਏ, ਮੇਰੀ ਗੱਲ ਸੁਣ ਦੀਪਿਆ, ਜਾ ਕੇ ਨਾ ਬਾਹਰਲੇ ਚੁੱਲ੍ਹੇ ਅੱਗ ਮਚਾ ਚੱਲ।
ਹਾਂ
ਤੈਨੂੰ ਮੈਂ ਲਾਉਣਾ ਕੰਮ, ਤੂੰ ਕਹਿੰਦਾ ਨਾ ਅਸੀਂ ਸੇਵਾ ਕਰ ਲੈ।
ਜੀਜੇ ਭੈਣ ਮਚਾਲੂਗੀ।
ਉਹ ਭੈਣ ਕੋ ਤੂੰ ਡੱਕਾ ਤੋੜ ਲੇਗਾ, ਤੇਰੇ ਦੱਸ ਕੀ ਹੁੰਦਾ ਹੈ?
ਜੀਜਾ, ਰਿਸ਼ਤੇਦਾਰਾਂ ਨੇ ਬੇਇੱਜ਼ਤੀ ਹੋਈ ਦੇਖੀ।
ਓਏ ਰਿਸ਼ਤੇਦਾਰ ਨਾ ਜਿਵੇਂ ਤੂੰ ਐ ਉਵੇਂ ਹੀ ਉਹ ਨੇ।
ਆ ਜਾ ਆ ਜਾ, ਕਰਵਾ ਦੇ ਨਾਲ, ਐਡੀ ਕੀ ਗੱਲ ਹੈ?
ਚੱਲ ਉਧਰ ਅੱਗ ਮਚਾ, ਚੱਲ ਜਾ ਜਾ ਜਾ, ਚੱਲ ਚੱਲ ਬਾਹਰਲੇ ਚੁੱਲ੍ਹੇ ਅੱਗ ਮਚਾ।
ਹੈਂ, ਆਪਾਂ ਖੇਤ ਨੂੰ ਚੱਲ ਕੇ ਨਾ ਕਿਹੜਾ ਕੱਢਿਆ। ਖੇਤ ਚੱਲਿਆ ਨਾ
ਹਾਂ ਹਾਂ, ਖੇਤ ਜਾਣਾ ਜੀਜਾ, ਤੁਸੀਂ ਅੱਗ ਮਚਾ ਲਓ, ਚਲੋ।
ਫਿਰ ਆਂਦੇ ਨੂੰ ਨਿਬੇੜ ਦੋਗੇ ਇਹ ਕੰਮ?
ਓ ਚੰਗਾ ਯਾਰ, ਤੁਸੀਂ ਜਾਓ ਖੇਤ, ਜਾਓ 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 ਜਾਓ।
ਜੀਜਾ ਮੇਰੀ ਗੱਲ ਸੁਣੀ, ਜੀਜਾ ਮੇਰੀ ਗੱਲ ਤਾਂ ਸੁਣ ਲਾ, ਇਹਦੇ ਵਿੱਚ ਲਸਣ ਪਾਲੀ ਸਵਾਦ ਬਣ ਜਾਂਦੇ ਨੇ ਉਹ।
ਹਾਂ,
ਮੈਂ ਤੈਨੂੰ ਹੋਰ ਨਾ ਕੁਛ ਪਾ ਦਿਆਂ,
ਉਹ
ਉਹ
ਲਸਣ
ਬੇਇੱਜ਼ਤੀ ਕਰਾਉ,
ਤੁਸੀਂ
ਪਾ ਲਈ।
ਪ੍ਰਾਹੁਣਾ ਦੀ ਬੇਇੱਜ਼ਤੀ ਕਰਾਉ ਯਾਰ, ਯਾਰ ਤੂੰ ਹੀ।
ਤੁਸੀਂ ਵਿੱਚ ਕਾਹਨੂੰ ਖਾਣਾ ਅੜਾਇਆ ਸੀ ਯਾਰ, ਉਹਨੂੰ ਵਧੀਆ ਲੱਗਿਆ ਹੋਇਆ
ਦੇਖ ਲੈ ਬਾਬਿਆ, ਬਾਲਾ ਕਿਤੇ ਤੇ ਹਟਦਾ ਨਹੀਂ ਹਨਾ।
ਦੇਖ ਲੈ, ਆਉਣ ਨਹੀਂ ਦਿੰਦੇ ਗੱਲਾਂ 'ਚ।
ਓਏ ਮੇਰੀ ਗੱਲ ਸੁਣ, ਜਿੰਨੀ ਤੇਰੀ ਹੁਸ਼ਿਆਰ ਭਰਜਾਈ ਆ ਨਾ, ਉਹਨੇ ਲੁਛੜੇ ਆ।
ਬਹੁਤ ਜ਼ਿਆਦੇ ਆ। ਹਾਂ,
ਠੀਕ ਹੈ, ਚੱਲ ਆਪਾਂ ਲਾਈਏ ਤੜਕਾ। ਉਹ ਚੱਲ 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 ਬਸ, ਚਲੋ ਚੱਕ ਲਿਆ ਕਰ, ਅੰਦਰ ਆ ਜਾ, ਚੱਕ ਲੈ ਇਹਨੂੰ ਪਲੇਟ ਜੀ ਨੂੰ।
ਚੱਲ ਬਸ ਨਿਬੜ ਗਿਆ।
ਚੂੜੀਆਂ ਤਾਂ ਸੋਹਣੀਆਂ ਲਿਆਂਦੀਆਂ ਨੇ ਤੂੰ।
ਵਧੀਆ ਲੱਗੀਆਂ ਤੁਹਾਨੂੰ? ਬਸ ਮੈਨੂੰ ਇਹੀ ਸੀ, ਮੈਂ ਕਿਹਾ ਦੀਦੀ ਨੂੰ ਪਸੰਦ ਆ ਜਾਣ।
ਲੈ ਇੱਧਰ ਵੀ ਕੱਢਾਂ।
ਦੀਦੀ ਧਿਆਨ ਨਾਲ।
ਕੋਈ ਨਾ, ਤੇਰੇ ਤਾਂ ਨਹੀਂ ਦੁੱਖ ਲੱਗਦਾ?
ਨਾ ਨਾ, ਵੈਸੇ ਤਾਂ ਠੀਕ ਹੀ ਆ ਮੇਰੇ, ਖੁੱਲਾ ਹੀ ਲਿਆ ਸੀ ਮੈਂ।
ਅੱਛਾ, ਜਾਂ ਥੋੜਾ ਜਿਹਾ ਲੋਸ਼ਨ ਲਾ ਲੈਂਦੀ, ਤੇਲ ਲਾ ਲੈਂਦੀ ਜਾਂ ਫਿਰ ਹਨਾ।
ਨਾ ਬਸ ਐਂ ਨਿਕਲ ਜੂ। ਮੈਨੂੰ ਤਾਂ ਆਪ ਬੜਾ ਕੰਮਕਾਰ ਕਰਨਾ ਔਖਾ ਹੁੰਦਾ ਇਹਦੇ ਨਾਲ।
ਹੋਰ ਮੈਂ ਤਾਂ ਤੈਨੂੰ ਕਿਹਾ ਸੀ, ਮੈਂ ਹੁਣ ਤੂੰ ਜਾਂਦੀ ਤਾਂ ਹੈਗੀ ਆ, ਵਧਾ ਲਈ, ਯਾਦ ਨਹੀਂ ਰਿਹਾ ਤੇਰੇ?
ਮੈਨੂੰ ਨਹੀਂ ਯਾਦ ਰਿਹਾ
ਫਿਰ ਮੈਂ ਤਾਂ ਨਹੀਂ ਕਿਹਾ, ਮੈਂ ਕਈ ਵਾਰ ਸ਼ੌਂਕ ਹੁੰਦਾ ਹੋਰ ਪਾਉਣ ਦਾ ਵੀ ਮੈਂ ਹੋਰ ਪਾਈ ਰੱਖਾਂ, ਮੈਂ ਤਾਂ ਨਹੀਂ ਬੋਲੀ।
ਉੱਥੇ, ਮੈਨੂੰ ਧਿਆਨ ਹੀ ਨਹੀਂ ਰਿਹਾ ਲੋਹੜੀ ਮਨਾਉਣ ਚ, ਬਸ ਮਸਤ ਰਹੇ।
ਚੱਲ ਵਧੀਆ ਹੋ ਗਿਆ ਨਾ ਜਾਇਆ ਹੀ। ਲੈ ਐਂ ਕਰੀ ਇੰਨੇ ਤੂੰ ਇਹ ਪਾ ਲਾ, ਫਿਰ ਜੇ ਹੋਰ ਮਨ ਕੀਤਾ ਨਾ ਫਿਰ ਹੋਰ ਲਈ ਚੂੜੀਆਂ, ਠੀਕ ਹੈ?
ਹੂੰ ਬਸ ਠੀਕ ਹੈ, ਬਹੁਤ ਹੈ।
ਲੈ ਹੁਣ ਮੂੰਹ ਮਿੱਠਾ ਕਰ ਲਾ।
ਹੂੰ ਤੁਸੀਂ ਵੀ ਕਰੋ। ਬਰਫੀ ਖਾਓਗੇ ਕਿ ਖਾਓਗੇ?
ਬਸ ਮੈਨੂੰ ਥੋੜ੍ਹੀ ਜਿਹੀ ਪਾ, ਬਸ ਮੈਨੂੰ ਆਹੀ ਬਦਾਨਾ ਹੀ ਦੇ ਦੇ ਥੋੜ੍ਹਾ ਜਿਹਾ, ਬਸ ਮੈਨੂੰ ਖਾਂਸੀ ਹੋ ਰਹੀ ਹੈ, ਥੋੜ੍ਹਾ ਜਿਹਾ ਦੇ ਦੇ ਬਸ।
ਹੂੰ
ਦੇਖ ਲੈ ਰਾਣੋ ਕਿੰਨੇ ਚੰਗੇ ਸੁਭਾਅ ਦੀ ਹੈਗੀ, ਆਪਦੀ ਦਰਾਣੀ ਨੂੰ ਵੀ ਨਾ ਆਪਣੀ ਭੈਣ ਵਾਂਗੂ ਰੱਖਦੀ ਹੈ ਬਣਾ ਕੇ। ਬਈ ਇਹਦੇ ਮਾਂ ਪਿਓ ਦੇ ਸੰਸਕਾਰ ਨੇ ਜਿਨ੍ਹਾਂ ਨੇ ਇਹਨਾਂ ਨੂੰ ਸਿਖਾਇਆ ਵੀ ਆਪਣੇ 'ਚ ਮੋਹ ਕਿਵੇਂ ਵੰਡਿਆ ਜਾਂਦਾ ਹੈਗਾ। ਚੱਲ ਪਰਮਾਤਮਾ, ਬਸ ਸਾਡੇ ਘਰ ਨੂੰ ਨਾ ਐਂ ਖੁਸ਼ੀਆਂ ਵੰਡਦਾ ਰਹੀਂ ਪਰਮਾਤਮਾ।
ਸਾਰੀ ਖਾ ਲਓ। ਹੂੰ
ਚੱਲ।
ਆ ਫੜੋ ਸ਼ਗਨ ਤੁਹਾਡਾ।
ਇਹ ਕੀ ਹੈ, ਕਮਲੀ ਨਾ ਹੋਵੇ ਤਾਂ ਵੱਡੀ ਤਾਂ ਮੈਂ ਆ।
ਹੂੰ ਫਿਰ ਕੀ ਹੋ ਗਿਆ, ਤਾਂ ਸ਼ਗਨ ਹੁੰਦਾ ਹੈ।
ਉਹ ਨਹੀਂ ਨਹੀਂ ਪ੍ਰੀਤ, ਮੇਰਾ ਹੱਕ ਬਣਦਾਗਾ, ਤੂੰ ਰੱਖ ਕੋਲੇ ਆਪਦੇ।
ਮੰਮੀ ਨੇ ਕਿਹਾ ਸੀ ਜਿਹੜਾ ਤੁਹਾਡਾ ਚੂੜਾ ਵਧਾਊਗਾ ਨਾ, ਉਹਨੂੰ ਸ਼ਗਨ ਦੇਣਾ।
ਫਿਰ ਉਹ ਤਾਂ ਨਣਦ ਵਧਾਉਂਦੀ ਹੁੰਦੀ ਆ ਨਾ। ਹੁਣ ਮੈਂ ਤਾਂ ਤੇਰੇ ਵੱਡੇ ਥਾਂ ਤੇ ਨਹੀਂ, ਤੂੰ ਫੜ।
ਫੇਰ ਕੀ ਹੋ ਗਿਆ? ਨਹੀਂ ਨਹੀਂ, ਤੁਸੀਂ ਰੱਖੋ,
ਪ੍ਰੀਤ, ਮੈਂ ਸੋਹਣੀ ਨਹੀਂ ਲੱਗਦੀ ਹੈਗੀ ਤੇਰੇ ਤੋਂ ਪੈਸੇ ਲੈਂਦੀ।
ਕੁਛ ਨਹੀਂ ਹੁੰਦਾ, ਮੈਂ ਕੱਲ ਨੂੰ ਵਾਪਸ ਲੈ ਲਾਂਗੀ।
ਚੱਲ ਠੀਕ ਹੈ, ਹੁਣ ਐਂ ਕਰ, ਆਹ ਚੂੜਾ ਨਾ ਤੂੰ ਡੱਬੇ 'ਚ ਹੀ ਸੰਭਾਲ ਦੇ, ਠੀਕ ਹੈ?
ਹੋਰ ਇਹਦਾ ਕੀ ਕਰਾਂ ਦੀਦੀ? ਅੱਛਾ
ਹਾਂ, ਆ ਲੈ, ਸਾਂਭ ਕੇ ਰੱਖ ਦੇ।
ਠੀਕ ਹੈ।
ਚੱਲ ਹੁਣ ਸੌਖੀ ਜੀ, ਹੱਥ ਜੇ ਖੁੱਲੇ ਜਿਹੇ ਹੋ ਗਏ ਹੋਣਗੇ ਨਾ ਬਾਹਾਂ।
ਹੋਰ ਮੈਂ ਤਾਂ ਬਹੁਤ ਪਰੇਸ਼ਾਨ ਹੋਈ ਪਈ ਸੀ ਚੂੜੇ ਨਾਲ।
ਥੋੜਾ ਭਾਰੀ ਹੁੰਦਾ ਇਹ, ਰੱਖ ਦੇ।
ਆ ਖਾ ਲਓ ਤੁਸੀਂ।
ਕੋਈ ਨਾ, ਮੈਂ ਖਾ ਲੂੰਗੀ, ਮੈਂ ਖਾਂਸੀ ਹੋਈ ਪਈ ਆ, ਖਾਦਾ ਨਹੀਂ ਜਾਣਾ। ਕਮਲੀ ਲੈ ਮੈਨੂੰ ਪੈਸੇ ਦੇਗੀ, ਮੈਨੂੰ ਪੈਸੇ ਨੂੰ ਮੈਂ ਸੋਹਣੀ ਲੱਗਦੀ ਆ ਭਲਾ? ਮੈਂ ਤਾਂ ਵੱਡੀ ਆ ਤੇਥੋਂ। ਚੱਲ ਕੋਈ ਨਾ।
ਹੈਗਾ ਭਾਈ ਕੋਈ?
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਦੱਸੋ।
ਇਹ ਆਪਣਾ ਸਰਕਾਰ ਨੇ ਆਰਡਰ ਲਾਏ ਸੀਗੇ ਜੀ, ਅਤੇ ਕਹਿੰਦੇ ਵੀ ਜਿਹੜੇ ਆਪਾਂ ਵੀ ਘਰ 'ਚ ਪੜਤਾਲ ਕਰਨੀ ਹੈਗੀ ਵੀ ਕਿੰਨੇ ਜਾਣੇ ਨੇ, ਕਿੰਨੇ ਵਿਆਹੇ ਨੇ, ਕੁਆਰੇ, ਉਹ ਸਕੀਮਾਂ ਹੀ ਆਉਂਦੀਆਂ ਰਹਿੰਦੀਆਂ, ਤੁਹਾਨੂੰ ਵੀ ਪਤਾ ਹੀ ਆ ਸਰਕਾਰ ਨੇ ਡਿਊਟੀ ਲਾਈ ਹੋਈ ਹੈ।
ਹਾਂ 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 ਹਾਂ।
ਅਤੇ ਉਹਦੇ ਵਾਸਤੇ ਪੁੱਛਦੇ ਸੀ ਵੀ ਕਿੰਨੇ ਜੀਅ ਆ ਜੀ ਆਪਾਂ ਘਰੇ?
ਘਰ ਚ ਭਾਈ ਅਸੀਂ ਦੋ ਭਾਈ ਆਂਗੇ, ਦੋਨੇ ਵਿਆਹੇ ਹੋਏ ਹਾਂ ਅਸੀਂ, ਤੇ ਜਵਾਕ ਇੱਕ ਬੇਟਾ ਹੈ ਸਾਡੇ ਘਰ।
ਹਾਂਜੀ। ਵਿਆਹੇ ਹੋਏ ਅਤੇ ਜਵਾਕ ਜੀ? ਹਾਂਜੀ, ਠੀਕ ਹੈ ਜੀ। ਅਤੇ ਕੰਮ ਕਾਰ ਦੋਨਾਂ ਦਾ ਇਕੱਠਾ ਕਿ ਅੱਡ ਅੱਡ ਜੀ?
ਕੰਮ ਕਾਰ ਇਕੱਠਾ ਹੈਗਾ।
ਅੱਛਾ ਜੀ, ਚਲੋ।
ਹਾਂ, ਮਕਾਨ ਕੰਮ ਕਾਰ ਜ਼ਮੀਨ ਜਾਇਦਾਦ ਸਾਰੀ ਸਾਡੀ ਇਕੱਠੀ ਹੋਈ ਹੈਗੀ।
ਅੱਛਾ ਜੀ।
ਬਸ ਟੋਟਲ ਜੀ ਹਾਂ ਅਸੀਂ ਪੰਜ, ਤੇ ਜ਼ਮੀਨ ਸਾਡੇ ਕੋਲੇ ਬਸ ਥੋੜ੍ਹੀ ਹੋਈ, ਜ਼ਿਆਦਾ ਨਹੀਂ ਹੈਗੀ।
ਹਾਂਜੀ। ਹਾਂਜੀ।
ਹਾਂ, ਤੇ ਇਹ ਕਾਸ ਲਈ ਹੈ ਬੇਟਾ ਇਹ?
ਇਹੀ ਵੀ ਆਪਣਾ ਸਕੀਮਾਂ ਸਕੂਮਾਂ ਤੁਹਾਨੂੰ ਪਤਾ ਹੀ ਹੈ ਜੀ, ਵੀ ਜਿਹੜਾ ਕੋਈ ਬਿਮਾਰੀ ਠਮਾਰੀ ਵਾਸਤੇ ਕੋਈ ਆਪਣਾ ਜਿਹੜੇ ਉਹ ਕਰਦੇ ਨੇ ਨਾ ਵੀ ਕਾਰਡ ਕੂਡ ਬਣਦੇ ਨੇ ਇਲਾਜ 'ਚ ਮਦਦ, ਹਾਂ, ਇਹ ਸਹੂਲਤ ਵਾਸਤੇ ਉਹਨਾਂ ਵਾਸਤੇ ਸਾਨੂੰ ਕਿਹਾ ਹੋਇਆ ਸੀਗਾ ਮਾਸਟਰ ਨੂੰ, ਕਹਿੰਦੇ ਵੀ ਐਂ ਕਰਕੇ ਵੀ ਸਾਰਾ ਪਤਾ ਕਰਕੇ ਰੱਖੋ ਵੀ ਕੌਣ ਕਿੰਨੇ ਜੀਅ ਨੇ, ਕਿੰਨੇ ਵਿਆਹੇ ਕੁਆਰੇ।
ਹਾਂ, ਅੱਛਾ, ਜਾਂ ਕੋਈ ਸਹੂਲਤ। ਅੱਛਾ ਅੱਛਾ, ਚਲੋ ਆ ਤੁਸੀਂ ਲਿਖੋ, ਲਿਖੋ।
ਹਾਂਜੀ। ਅਤੇ ਪੰਜ ਜੀਅ, ਦੋ, ਹਾਂਜੀ, ਇੱਕ ਬੱਚਾ ਜੀ।
ਪੰਜ ਜੀ ਹੋ ਗਏ। ਹਾਂਜੀ, ਹਾਂ, ਇੱਕ ਬੱਚ ਬਸ ਉਹੀ ਪੰਜ ਹੀ ਹੋ ਗਏ ਨਾ।
ਹਾਂਜੀ। ਅਤੇ ਕੰਮ ਕਾਰ ਇਕੱਠੇ, ਹਾਂ ਜੀ।
ਕੰਮ ਕਾਰ ਇਕੱਠਾ ਸਾਡਾ, ਘਰ ਆ ਤੁਹਾਡੇ ਸਾਹਮਣੇ ਹੀ ਹੈ ਜਿਹੜਾ ਹੈਗਾ।
ਹਾਂ, ਚਲੋ। ਹਾਂਜੀ। ਠੀਕ ਹੈ।
ਹਾਂ, ਛੱਤਾਂ ਸਾਡੇ ਨੋਰਮਲ ਹੀ ਨੇ, ਠੀਕ ਹੈ, ਤੇ ਜ਼ਮੀਨ ਥੋੜ੍ਹੀ ਹੋਈ ਹੈ, ਜ਼ਿਆਦਾ ਨਹੀਂ ਹੈਗੀ।
ਹਾਂਜੀ। ਅਤੇ ਹਾਂ, ਅਤੇ ਕਾਰਡ ਕੂਡ ਪਹਿਲਾਂ ਬਣਿਆ ਹੋਇਆ ਜੀ ਕੋਈ?
ਨਹੀਂ, ਸਾਡਾ ਕੋਈ ਕਾਰਡ ਨਹੀਂ ਬਣਿਆ।
ਠੀਕ ਹੈ ਜੀ।
ਹਾਂ, ਸਮਾਂ ਜੇ ਕੋਈ ਬਣਦਾ ਹੋਇਆ ਤਾਂ ਜ਼ਰੂਰ।
ਹਾਂਜੀ, ਨਾ ਜ਼ਰੂਰੀ, ਹਾਂਜੀ।
ਠੀਕ ਹੈ, ਹੋਰ ਚਾਹ ਪਾਣੀ ਪੀ ਲਓ।
ਠੀਕ ਹੈ ਜੀ। ਨਾ ਜੀ, ਬਸ ਸਤਿ ਸ਼੍ਰੀ ਅਕਾਲ।
ਠੀਕ ਹੈ ਬੱਚੇ। ਸ਼ਾਬਾਸ਼ ਏ, ਖੰਗੀ ਜਾਂਦੀ ਹੈ ਤੇ ਆਹ ਬਦਣਾ ਖਾਈ ਜਾਂਦੀ ਹੈ, ਪਤਾ ਨਹੀਂ ਕਹੇ ਜਿਹੇ ਤੇਲ ਦਾ ਬਣਿਆ ਹੋਊ, ਕਹੇ ਜਿਹੇ ਦਾ ਨਾ ਇਹ।
ਉਹ ਮੈਂ ਕਾਹਨੂੰ ਖਾਂਦੀ ਸੀ, ਉਹ ਤਾਂ ਪ੍ਰੀਤ ਦਾ ਚੂੜਾ ਵਧਾਉਣਾ ਸੀ, ਉਹ ਲੈ ਕੇ ਆਈ ਸੀ ਇਹ।
ਅੱਛਾ, ਚੂੜਾ ਵਧਾ ਤਾ।
ਹਾਂ, ਚੂੜਾ ਵਧਾ ਕੇ ਚੂੜੀਆਂ ਪਾਤੀਆਂ ਉਹਦੇ।
ਉਹ ਚੱਲ ਵਧੀਆ ਕੀਤਾ, ਜਵਾਕੜੀ ਤੰਗੀ ਹੁੰਦੀ ਸਾਰਾ ਦਿਨ।
ਮੈਂ ਤਾਂ ਕਿਸੇ ਕੰਮ ਨੂੰ ਕਹਿੰਦੀ ਨਹੀਂ, ਆਪ ਹੀ ਨਹੀਂ ਹਟਦੀ, ਕਹਿੰਦੀ ਮੈਂ ਕਰੂੰਗੀ ਦੀਦੀ ਕੰਮ, ਮੈਂ ਕਰੂੰਗੀ। ਨਹੀਂ, ਮੈਂ ਕਿਹਾ ਚੱਲ ਹੋਰ ਪਾਈ ਰੱਖਦੀ ਚੂੜਾ, ਹੁਣ ਉਹਨੂੰ ਔਖਾ ਲੱਗਣ ਲੱਗ ਗਿਆ। ਚੱਲ ਮੈਂ ਕਿਹਾ ਚੱਲ ਵਧਾ ਲਾ ਹੁਣ ਫਿਰ।
ਉਹ ਚੱਲ ਵਧੀਆ ਕੀਤਾ ਤੂੰ ਇਹ ਤਾਂ। ਇਹ ਤਾਂ ਦੇਖ ਮੇਰੀ ਗੱਲ ਸੁਣ, ਇਹ ਤਾਂ ਸਾਰੇ ਫਰਜ਼ ਨਾ ਤੈਨੂੰ ਨਿਭਾਉਣੇ ਪੈਣਗੇ। ਹੋਰ ਇਸ ਘਰ 'ਚ ਹੁਣ ਬੇਬੇ ਤਾਂ ਵਿਚਾਰੀ ਆਪਣੀ ਹੈ ਹੀ ਨਹੀਂ, ਨਹੀਂ ਤਾਂ ਚੱਲ ਘਰ 'ਚ ਵੱਡਾ ਹੁੰਦਾ ਉਹ ਨਿਭਾਉਂਦੇ ਹੁੰਦੇ ਨੇ ਸਾਰੇ ਫਰਜ਼।
ਸਹੀ ਗੱਲ ਹੈ।
ਹੁਣ ਤਾਂ ਸਾਰੇ ਆਪਾਂ ਨੂੰ ਨਿਭਾਉਣੇ ਪੈਣਗੇ ਵੱਡਿਆਂ ਵਾਲੇ ਫਰਜ਼।
ਸਹੀ ਗੱਲ ਆ, ਹੋਰ ਮੇਰੇ ਤੋਂ ਬਿਨਾਂ ਦੱਸ ਕੌਣ ਆ ਹਨਾ।
ਹਾਂ,
ਬਾਕੀ ਚੱਲ ਜਿਵੇਂ ਕਹਿੰਦੀ ਸੀ ਫਿਰ ਮੈਂ ਤਾਂ ਉਵੇਂ ਹੀ ਕਰਤਾ ਹੁਣ।
ਉਹ ਮੇਰੀ ਗੱਲ ਸੁਣ ਰਾਣੋ, ਉਵੇਂ ਤਾਂ ਚੱਲ ਕਰਤਾ ਠੀਕ ਹੈ, ਤੂੰ ਉਹਨੂੰ ਫੇਰ ਵੀ ਪੁੱਛ ਲਿਆ ਕਰ ਵੀ ਭਾਈ ਤੈਨੂੰ ਕਿਸੇ ਚੀਜ਼ ਦੀ ਲੋੜ ਹੈ, ਕੋਈ ਬਾਜ਼ਾਰੋਂ ਸਮਾਨ ਮੰਗਾਉਣਾ ਹੈ, ਵੀ ਜਾ ਕੇ ਭਾਈ ਲੈ ਆਇਆ ਕਰੋ, ਕਹਿ ਦਿਆ ਕਰ ਉਹਨੂੰ।
ਮੈਂ ਤਾਂ ਉਹਨੂੰ ਕਿੰਨੇ ਵਾਰ ਕਹਿਤਾ ਵੀ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਆ ਦੱਸ ਦੇ।
ਹਾਂ
ਕਹਿੰਦੇ ਮੇਰੇ ਕੋਲ ਤਾਂ ਸਾਰਾ ਸਮਾਨ ਪਿਆ। ਮੈਂ ਕਿਹਾ ਤੂੰ ਬਾਵੇ ਨਾਲ ਜਾ ਕੇ ਲਿਆ।
ਹੂੰ
ਕਹਿੰਦੀ ਨਹੀਂ, ਜੇ ਦੀਦੀ ਤੂੰ ਸਮਾਨ ਕਹਿਣੀ ਆ ਤਾਂ ਕਹਿੰਦੀ ਤੇਰੇ ਨਾਲ ਹੀ ਜਾਊਂ ਮੈਂ ਤਾਂ ਆਹ ਸੂਟ ਸਾਟ ਲੈਣ।
ਚੱਲ ਫਿਰ ਤੂੰ ਲੈ ਜੀ ਨਾਲ। ਅੱਛਾ ਮੈਨੂੰ ਐਂ ਦੱਸ ਸੱਚ, ਉਹ ਸ਼ਰਾਰਤੀ ਦਾ ਕੋਈ ਫੋਨ ਫਾਨ ਆਇਆ ਕਿ ਨਾ ਮਨਵੀਰ ਦਾ?
ਹੋਰ ਕਹਿੰਦੀ ਹੂੰ ਉਹ ਨਹੀਂ ਆਇਆ, ਉਹਦਾ ਫੋਨ ਕੋਈ ਨਹੀਂ ਆਇਆ।
ਉਹਨੇ ਉੱਥੇ ਹੀ ਜਾ ਕੇ ਜੀ ਲਾ ਲੈ ਲੈ।
ਉਹ ਬਸ ਉਦੋਂ ਛੁੱਟੀਆਂ ਹੋਈਆਂ ਸੀ, ਉਦੋਂ ਵਗ ਗਿਆ। ਹੁਣ ਫਿਰ ਚੱਲ ਜਦੋਂ ਸਕੂਲ ਤਾਂ ਛੁੱਟੀਆਂ ਵਧਾਤੀਆਂ, ਇੱਕ ਦਿਨ ਪਹਿਲਾਂ ਲੈ ਆਵਾਂਗੇ ਚੱਲ ਆਪਾਂ।
ਹਾਂ ਉਹਨੂੰ ਨਾ ਫੋਨ ਕਰਦੀ ਕਿ ਤੇਰੀ ਚਾਚੀ ਆ ਗਈ, ਫਿਰ ਦੇਖੀ ਭੱਜ ਕੇ ਆਉਂਦਾ।
ਕੋਈ ਨਾ ਕੋਈ ਨਾ, ਉਹਨੂੰ ਬਸ ਲਾਲਚ ਆ ਉਹਨੂੰ, ਖੇਡੀ ਜਾਂਦਾ ਰਹਿੰਦਾ ਉੱਥੇ ਜਵਾਕਾਂ ਨਾਲ, ਤਾਂ ਵਗ ਜਾਂਦਾ।
ਆਪਣੇ ਨਾਲ ਘੱਟ ਖੇਡਦਾ, ਇਹਦੇ ਨਾਲ ਤਾਂ ਖੇਡਦਾ ਬੜਾ। ਹੂੰ ਉਹ ਪਤਾ ਕੀ ਹੈ, ਪੜ੍ਹਾਈ ਕਰਨੀ ਧਿਆਨ ਹਟ ਜਾਂਦਾ ਉਹਦਾ ਜਦੋਂ ਉੱਥੇ ਵਗ ਜਾਂਦਾ। ਉੱਥੇ ਉਹਨੂੰ ਕੋਈ ਕਹਿ ਝਿੜਕਦਾ ਤਾਂ ਹੈ ਹੀ ਨਹੀਂ ਵੀ ਦੋ ਅੱਖਰ ਪੜ੍ਹ ਲੈ। ਉਹਦਾ ਬੈਗ ਤਾਂ ਨਾ ਨਾਲ ਉਹ ਨੌ ਦਾ ਹੀ ਲੈ ਕੇ ਜਾਂਦਾ, ਪੜ੍ਹਦਾ ਪੁੜਦਾ ਨਹੀਂ ਉੱਥੇ ਜਾ ਕੇ।
ਚੱਲ ਕੋਈ ਨਾ ਜੀ, ਹੁਣ ਫਿਰ ਛੁੱਟੀਆਂ ਤਾਂ ਜਵਾਕ ਖੇਡਦੇ ਹੁੰਦੇ ਨੇ, ਕੋਈ ਨਾ ਪੜ੍ਹ ਲੂਗਾ, ਐਡਾ ਕਿੱਡਾ ਕੁ ਹੋ ਗਿਆ।
ਆ ਜਦੋਂ ਮੈਂ ਉਦੋਂ ਗਿਆ ਨਾ, ਪਤਾ ਕਿੱਥੇ ਫਿਰਦਾ ਸੀ ਉਹ?
ਹੂੰ
ਬਾਹਰਲੇ ਪਾਸੇ ਨਾ ਜਿਹੜਾ ਸਕੂਲ ਦਾ ਇੱਧਰਲਾ ਗੇਟ ਉਹਨਾਂ ਦੇ ਤੇਰੇ ਪਿੰਡ ਵਾਲਾ, ਉੱਥੇ ਖੇਡੀ ਜਾਵੇ ਲੈ।
ਅੱਛਾ, ਉਹ ਜਵਾਕਾਂ ਨਾਲ ਵਗ ਜਾਂਦੇ ਆ ਉਧਰ, ਤਾਏ ਕੇ ਘਰ ਨੇ ਨਾ, ਤਾਂ ਵਗ ਜਾਂਦਾ ਉਧਰ ਉਹ ਖੇਡਣ।
ਹਾਂ ਉਹ ਅੱਛਾ ਸੱਚ, ਇੱਕ ਤੈਨੂੰ ਮੈਂ ਇਹ ਵੀ ਕਹਿੰਦਾ ਸੀ ਵੀ ਹੁਣ ਆਹ ਪ੍ਰੀਤ ਦੇ ਭਾਈ ਵਰਗੇ ਆਏ ਹੋਏ ਨੇ, ਉਹ ਇਹਨਾਂ ਨੂੰ ਕੋਈ ਦੇਣਾ ਲੈਣਾ ਕਰਨਾ ਕੁਛ, ਕੋਈ ਕੱਪੜਾ ਲੀੜਾ ਜਾਂ ਕੋਈ ਸ਼ਗਨ ਸੱਪਾ ਦੱਸ ਦੇ, ਮੈਨੂੰ ਤਾਂ ਪਤਾ ਨਹੀਂ।
ਹੂੰ ਅੱਛਾ, ਮੈਂ ਸਾਰਾ ਕੁਛ ਮੈਂ ਸਾਰਾ ਕੁਛ ਕਰ ਰੱਖਿਆ ਗਾ, ਮੈਨੂੰ ਸਭ ਪਤਾ ਹੈ, ਉਹ ਕਰ ਦਾਂਗੇ।
ਬਸ ਅਗਲਾ ਇਹ ਨਾ ਕਹੇ ਆਪਾਂ ਨੂੰ ਵੀ ਆਹ ਕੀਤਾ ਇਹਨਾਂ ਨੇ, ਬਸ ਅਗਲਾ ਇਹ ਕਹੇ ਵੀ ਹਾਂ ਵਧੀਆ ਕਰਕੇ ਭੇਜਿਆ ਭਾਈ ਸਾਨੂੰ।
ਸਹੀ ਗੱਲ ਹੈ। ਨਹੀਂ, ਸਾਰਾ ਕੁਛ ਮੈਂ ਕਰ ਰੱਖਿਆ, ਕੋਈ ਨਾ।
ਤੇ ਕੋਈ ਪੈਸੇ ਟਕੇ ਦੀ ਘਰੇ ਲੋੜ ਹੈਗੀ ਆ ਫਿਰ ਤਾਂ ਫੜ ਕੇ ਲਿਆਵਾਂ ਆੜ੍ਹਤੀਏ ਤੋਂ।
ਦੇਖ ਲਓ, ਆਪਣਾ ਥੋੜਾ ਸੌਦਾ ਜਿਹਾ ਖਤਮ ਹੋਇਆ ਪਿਆ ਸੀ, ਊਂ ਪੈਸੇ ਤਾਂ ਪਏ ਨੇ ਘਰੇ ਮੇਰੇ ਕੋਲ, ਹੈਗੇ ਨੇ ਪੈਸੇ, ਰਾਸ਼ਨ ਪਾਣੀ ਜਿਹਾ ਲਿਆਉਣਾ ਹੈ।
ਅੱਛਾ ਤੇ ਐਂ ਦੱਸ, ਇਹ ਰਹਿਣਗੇ ਦੋਨੇ ਮੁੰਡੇ ਹਜੇ?
ਉਹ ਤਾਂ ਹੁਣ ਪ੍ਰੀਤ ਨੂੰ ਪਤਾ ਹੈਗਾ, ਹੁਣ ਆਪਾਂ ਤਾਂ ਕਿਵੇਂ ਪੁੱਛ ਸਕਦੇ ਹਾਂ ਨਾ।
ਚੱਲ ਐਂ ਆਪਾਂ ਤਾਂ ਕਹਿ ਵੀ ਨਹੀਂ ਸਕਦੇ, ਜੇ ਦੋ ਦਿਨ ਹੋਰ ਲਾ ਜਾਣਗੇ ਤਾਂ ਕੀ ਹੈਗਾ।
ਤੇ ਹੋਰ ਉਹੀ ਤਾਂ ਗੱਲ ਹੈ। ਚੱਲ ਰਹਿ ਪੈਂਦੇ, ਮਸਾਂ ਤਾਂ ਵਿਚਾਰੇ ਆਏ ਨੇ।
ਤੂੰ ਪਹਿਲਾਂ ਤਾਂ ਕੌਲੀ ਜੀ ਧਰ ਇੱਧਰ ਫੇਰ ਖਾਏਂਗੀ।
ਲੈ ਧਰ ਦੋ, ਨਹੀਂ ਖਾਂਦੀ ਮੈਂ। ਉਹ ਮੇਰਾ ਦਵਾਈ ਲੈਣੀ ਆ ਤਾਂ ਇਹਦਾ ਫਰਕ ਪਿਆ ਹੁਣ, ਉਹ ਫਿਰ ਮੂੰਹ ਕੌੜਾ ਹੋ ਜਾਂਦਾ ਨਾ ਮੇਰੇ।
ਦਵਾਈ ਤਾਂ ਲੈਂਦੀ ਨਹੀਂ, ਉਹ ਖਾਈ ਜਾਂਦੀ ਹੈ। ਫਰਕ ਪੈ ਗਿਆ ਨਾ ਤਾਂ ਹੀ ਆ ਹੋਰ ਖਾਈ ਜਾਂਦੇ ਵੀ ਫਰਕ ਪਵੇ ਨਾ।
ਹਾਂ, ਫਰਕ ਪੈ ਗਿਆ। ਓਹੋ, ਮੈਨੂੰ ਸ਼ੌਂਕ ਆ ਹੁਣ ਦੁਖੀ ਹੋਣ ਦਾ ਵੀ ਮੈਂ ਦੁਖੀ ਹੋਈ ਜਾਵਾਂ।
ਆ ਹੋਰ ਕੀ ਹੈ ਫਿਰ ਇਹ? ਚੱਲ ਹੁਣ ਤੂੰ ਐ ਪੁੱਛ ਲਈ ਉਹਨੂੰ ਪ੍ਰੀਤ ਤੋਂ, ਜਿਹਾ ਜਿਹਾ ਕੁਛ ਚਾਹੀਦਾ ਹੋਇਆ ਸਾਰਾ ਉਹ ਲਿਆਈ ਚੰਗਾ।
ਹਾਂ, ਨਹੀਂ ਕੋਈ ਨਾ, ਚੱਲ ਮੈਂ ਪੁੱਛ ਲੈਣੀ ਆ ਪ੍ਰੀਤ ਨੂੰ।
ਤੇ ਬਾਬਾ ਕਿੱਥੇ ਆ?
ਬਾਵਾ ਖੇਤ ਨਾ ਵਗ ਗਿਆ ਹੋਵੇ ਜਾਂ ਗੇਟ 'ਚ ਨਾ ਖੜਾ ਹੋਵੇ, ਕਿਹੜਾ ਦੱਸ ਕੇ ਗਿਆ।
ਚੱਲ ਮੈਂ ਬਾਬੇ ਨਾਲ ਕਰਦਾ ਗੱਲ।
ਦੇਖ ਲਓ ਮਾੜਾ ਜਿਹਾ ਤੁਸੀਂ। ਚੱਲ ਮੈਂ ਕਰਦੀ ਆ ਪ੍ਰੀਤ ਨਾਲ ਕੋਈ ਗੱਲ। ਪ੍ਰੀਤ, ਪ੍ਰੀਤ, ਲੈ ਪ੍ਰੀਤ, ਆਹ ਕੱਪੜਾ ਲੀੜਾ ਜਿਹਾ ਲਾਤਾ ਮੈਂ, ਠੀਕ ਹੈ?
ਠੀਕ ਆ ਜੀ।
ਤੇ ਬਾਕੀ ਮੈਂ ਸ਼ਗਨ ਦੇ ਦੂੰਗੀ, ਜੇ ਕੁਝ ਹੋਰ ਦੇਣਾ ਤਾਂ ਉਹ ਦੱਸ ਦੇ।
ਦੀਦੀ, ਤੁਸੀਂ ਤਾਂ ਐਵੇਂ ਖੇਚਲ ਕਰੀ ਜਾਂਦੇ ਹੋ।
ਲੈ ਇਹ ਕਾਹਦੀ ਖਿੱਚ ਲਿਆ, ਤਾਂ ਫਰਜ਼ ਬਣਦਾਗਾ। ਮਸਾਂ ਮਸਾਂ ਤਾਂ ਗੁਰੀ ਆਇਆਗਾ, ਤੇਰੇ ਵਿਆਹ ਵੇਲੇ ਆਇਆ ਸੀ, ਇਹ ਤੋਂ ਬਾਅਦ ਹੁਣ ਪਹਿਲੀ ਵਾਰੀ ਆਇਆਗਾ।
ਚੱਲ ਫਿਰ ਕੀ ਹੋ ਗਿਆ ਸੀਗਾ।
ਨਹੀਂ ਨਹੀਂ, ਇੰਨਾ ਕੁ ਤਾਂ ਦੇਣ ਦਾ ਬਣਦਾ ਹੀ ਹੈ ਨਾ, ਫਿਰ ਅਗਲਾ ਕਹਿੰਦਾ ਦੇਖੀ ਜਵਾਕ ਖਾਲੀ ਮੋੜ ਤੇ।
ਚੱਲ ਜਿਵੇਂ ਤੁਹਾਨੂੰ ਠੀਕ ਲੱਗਦਾ ਹਨਾ।
ਹਾਂ, ਬਾਕੀ ਮੈਂ ਸ਼ਗਨ ਦੇ ਦੂੰਗੀ।
ਮੈਂ ਬੁਲਾਨੀ ਆ ਉਹਨਾਂ ਨੂੰ, ਕਿੱਥੇ ਨੇ ਫਿਰ ਟਾਈਮ।
ਮੈਂ ਤਾਂ ਐਂ ਕਹਿੰਦੀ ਸੀ ਦੋ ਦਿਨ ਹੋਰ ਲਾ ਲੈਂਦੇ, ਵਧੀਆ ਜੀ ਲੱਗਿਆ ਸੀ ਸਾਡਾ ਵੀ।
ਉਹ ਪਿੱਛੇ ਜਵਾਕ ਛੋਟੇ ਨੇ ਨਾ, ਫਿਰ ਭਾਬੀ ਵੀ ਬਸ ਤੰਗ ਹੁੰਦੀ ਆ ਉਹਨਾਂ ਦੇ ਨਾਲ।
ਹਾਂ, ਚੱਲ ਕੋਈ ਨਾ ਫਿਰ।
ਚੱਲ ਤੂੰ ਬੁਲਾ ਲਾ ਉਹਨਾਂ ਨੂੰ।
ਮੈਂ ਲੱਭਦੀ ਆ ਉਹਨਾਂ ਨੂੰ।
ਤੇ ਮੈਂ ਉਹਨੇ ਚਾਹ ਬਣਾ ਕੇ ਦੇ ਦਿੰਦੀ ਆ, ਜਾਂਦੇ ਹੋਏ ਪੀ ਲੈਣਗੇ ਘੁੱਟ ਘੁੱਟ।
ਕੋਈ ਨਾ, ਮੈਂ ਪੁੱਛ ਲੈਂਦੀ ਆ, ਜੇ ਪੀਣੀ ਹੋਏਗੀ ਤਾਂ ਪੀ ਲੈਣਗੇ।
ਉਹ ਪੀ ਲੈਣਗੇ, ਹੁਣ ਪੁੱਛੇਂਗੇ ਥੋੜੀ, ਹੁਣ ਮੈਂ ਬਣਾਉਣੀ ਆ ਚਾਹ।
ਨਹੀਂ, ਫਿਰ ਟਾਈਮ ਨਾਲ ਭੇਜ ਦਿੰਦੇ ਆ ਉਹਨਾਂ ਨੂੰ, ਫਿਰ ਰਾਤ ਨੇ ਜ਼ਿਆਦਾ ਧੁੰਦ ਹੋ ਜਾਂਦੀ ਆ, ਫਿਰ ਔਖਾ ਗੱਡੀ ਤੇ ਵੀ।
ਚੱਲ ਠੀਕ ਹੈ ਫਿਰ ਜਿਵੇਂ ਹਾਂ, ਬੁਲਾ ਲੈ ਤੂੰ ਉਹਨਾਂ ਨੂੰ।
ਮੈਂ ਬੁਲਾਨੀ ਆ ਉਹਨਾਂ ਨੂੰ। ਵੀਰੇ, ਜਾ ਕੇ ਫੋਨ ਕਰਦੀ। ਅੱਛਾ।
ਕੋਈ ਨਾ ਭੈਣੇ, ਮੈਂ ਜਾ ਕੇ ਕਰ ਦੂੰਗਾ ਫੋਨ।
ਆਪਾਂ ਪ੍ਰਾਹੁਣੇ ਨੂੰ ਹੀ ਕੰਮ ਲਈ ਰੱਖਿਆ ਕਰਾਂਗੇ ਆ ਜਾ।
ਉਹ ਬਾਲਾ ਨਾ ਲਾਇਆ ਕਰ ਤੂੰ ਤਾਂ।
ਇਹ ਕੀ ਕੁਸਰ ਕੁਸਰ ਤੇ ਕਰਦੇ ਨੇ?
ਕੀ ਕਹੀ ਜਾਂਦਾ ਤੂੰ?
ਹੈ?
ਮੈਂ ਕੁਛ ਕੁਛ ਨਹੀਂ ਕਿਹਾ ਆਪਣੇ, ਮੈਂ ਤਾਂ ਹੀ ਕਿਹਾ ਵੀ ਆਉ- ਆਉਂਦੇ ਰਿਹਾ ਕਰੋ।
ਕੁਛ ਨਹੀਂ, ਇਹ ਤਾਂ ਐਂ ਮੈਂ ਇਹਨੂੰ ਕਹਿੰਦਾ ਸੀ, ਮੈਂ ਚੱਲ ਆ ਜੀ ਤੂੰ ਵੀ ਮਿਲਿਆ ਹੀ ਵਧੀਆ, ਸਾਡੀ ਤਾਂ ਹੁਣ
ਹਾਂ,
ਬੈਗ ਜਾ ਦੀਪੇ, ਜਾਣਾ ਨਾਲ ਹੈ।
ਜਾਣ ਪਛਾਣ ਹੋ ਗਈ ਹੈ।
ਮੈਂ ਤਾਂ ਕਹਿੰਦਾ ਸੀ ਭੈਣੇ ਉਰੀ ਤੁਸੀਂ ਉਰੀ ਰਾਜੂ, ਤੁਸੀਂ ਵਾਲੇ ਕੀ ਕਰੋਗੇ?
ਆ ਜਾ ਦੀਪੇ, ਗੇੜਾ ਮਾਰ ਆਈ। ਪਤਾ ਕੀ ਚੱਕਰ ਹੈ, ਲੋਹੜੀ ਦਾ ਟਾਈਮ ਹੈ ਹੁਣ, ਲੋਹੜੀ ਲੋਹੜੀ ਮਨਾਵਾਂਗੇ
ਤੁਸੀਂ
ਗਵਾਂਢੀਆਂ ਦੇ ਉੱਥੇ ਪ੍ਰੋਗਰਾਮ
ਹੋਰ।
ਯਾਰ ਐਡੇ ਐਡੇ ਤਾਂ ਹੋ ਗਏ, ਹੁਣ ਤੁਸੀਂ ਲੋਹੜੀ ਮੰਗਣ ਜਾਓਗੇ?
ਓਏ ਪਤਾ ਕੀ ਹੈ, ਉਹ
ਲੈ
ਮੰਗਣ ਨਹੀਂ, ਲੋਹੜੀ ਮਨਾਉਣਾ।
ਪਾਥੀਆਂ ਪੂਥੀਆਂ ਮੰਗ ਲਿਆਉਣਗੇ, ਮਾਏ ਨੀ ਮਾਏ ਪਾਥੀ ਉਹ ਕਰ ਦੇਣਗੇ।
ਹਾਂ
ਜੀਜਾ ਇਹਨਾਂ ਦੇ ਗੋਹਾ ਕਦਾ ਇੰਨਾ ਗਾ ਘਰੇ।
ਵੇ ਚੰਗਾ, ਬਾਲਾ ਨਹੀਂ ਬੋਲਦੇ ਹੁੰਦੇਗੇ।
ਹਾਂ, ਪਰ ਰਹਿ
ਬਾਹਲਾ ਯਾਰ ਤੂੰ ਵੀ।
ਚੱਲ ਧਿਆਨ ਨਾਲ ਜਾਈ,
ਜਾਂਦੇ ਦੱਸ
ਕੋਈ
ਠੀਕ ਆ?
ਕੀ
ਮੈਨੂੰ
ਨਾ ਭੈਣੇ,
ਮੰਨੇ ਦੋ ਦਿਨ ਹੋਰ ਲਾ ਲੈਂਦੇ, ਸਾਡਾ ਜੀ ਲੱਗ।
ਜਾ ਕੇ ਫੋਨ ਕਰਦੀ। ਅੱਛਾ।
ਮੈਂ ਆਪ ਕਹੀ ਤਾਂ
ਕਿਆ ਭੈਣੇ,
ਭੈਣੇ ਅਸੀਂ ਫੇਰ ਆਵਾਂਗੇ।
ਜਾਂਦਾ ਭੈਣੇ।
ਹੁਣ ਆਇਆ ਉੱਥੇ ਗਵਾਂਢੀਆਂ ਦੇ ਲੋਹੜੀ ਹੈ, ਉੱਥੇ ਵੀ ਔਖਾ ਹੋ ਜਾਂਦਾ ਫਿਰ ਸਕਿਆਂ
ਚੱਲ ਕੋਈ
ਹਾਂ ਭੈਣੇ,
ਚੋਂ ਨੇ ਨਾ ਆਪਣੇ ਉਹ ਵੀ।
ਇਹ ਤਾਂ
ਨੇ ਪੈਸੇ
ਹਾਂ
ਹੋਰ
ਚੁਗਣੇ ਨੇ ਨਾ ਲੋਹੜੀ ਤੋਂ।
ਹੋਰ
ਬਾਲਾ ਨਹੀਂ ਬੋਲਦੇ ਹੁੰਦੇ।
ਓਏ ਚੁੱਪ, ਘੱਟ ਬੋਲਿਆ ਕਰੋ ਤੂੰ।
ਓਏ
ਆ ਲੈ ਚੰਗਾ ਮੰਨੇ
ਬਾਈ ਯਾਰ ਬਸ
ਤੂੰ ਕਿਹਾ ਜੀਜਾ ਮੈਂ ਤਾਂ
ਸ਼ਗਨ।
ਭੈਣੇ ਪੈਸਿਆਂ ਨੂੰ ਕੀ ਆਇਆ,
ਉਹ ਕੋਈ ਨਾ,
ਕੋਈ ਨਹੀਂ ਕੋਈ ਨਹੀਂ, ਲੈ
ਲੈ
ਰਹਿਣ ਦੇ ਭੈਣੇ।
ਵੇਖ ਮਸਾ
ਲੈ ਲੈ ਲੈ
ਨਹੀਂ ਨਹੀਂ
ਨਹੀਂ, ਆ ਲੈ
ਨਾ ਬਾਈ ਭੈਣੇ, ਨਾ ਨਾ, ਅਸੀਂ ਨਹੀਂ ਬਾਈ।
ਮਸਾ ਮਸਾ ਲੈ ਭੈਣ ਤੁਹਾਨੂੰ ਪਹਿਲੀ ਵਾਰ ਦਿੰਦੀ ਆ ਮੈਂ, ਲੈ
ਕਾਹਨੂੰ ਭੈਣੇ
ਚੱਲ ਫੜ ਲੈ, ਕੋਈ ਨਾ।
ਫੜ,
ਉਹ
ਲੈ ਲੈ
ਕੋਈ ਨਾ।
ਫੜ ਲੈ ਫੜ ਲੈ, ਕੋਈ ਨਾ।
ਦੇਖੀ।
ਓਏ ਮੈਂ ਕਿਹੜਾ ਬਾਹਲੇ ਦਿੰਨੀ ਆ, ਤੇ ਬਾਕੀ ਤੁਹਾਡਾ ਸਾਮਾਨ ਇਹਦੇ ਚ ਆ, ਚੰਗਾ ਜਾ ਕੇ
ਕੋਈ ਕੋਈ
ਆ ਕੱਪੜੇ ਨੇ ਇਹਦੇ ਚ।
ਦੱਸ ਦਿਓ ਆਪਦੀ ਮੰਮੀ ਹੋਰਾਂ ਨੂੰ।
ਨਾ, ਕੋਈ ਨਾ ਭੈਣੇ, ਹਾਂ ਦੱਸ ਦਾਂਗੇ।
ਲੈ ਪ੍ਰੀਤ, ਰੱਖ ਦੇ ਗੱਡੀ 'ਚ।
ਚੱਲ ਠੀਕ ਆ ਮੰਨੇ ਹੈ।
ਚੰਗਾ
ਹਾਂ
ਠੀਕ ਆ ਬਾਈ,
ਆ ਜਾ।
ਚੰਗਾ ਬਈ,
ਠੀਕ ਆ ਬਾਈ।
ਹਾਂ ਚੰਗਾ ਭੈਣੇ, ਹਾਂ
ਤੁਸੀਂ ਰਾਤ ਲਾ ਕੇ ਜਾਓ ਬਾਈ ਹੁਣ ਜਦੋਂ।
ਓਏ ਆਵਾਂਗੇ, ਆ ਕੇ ਜਾਵਾਂਗੇ।
ਲੈ ਡਿੱਕੀ ਖੋਲ, ਆ ਪਿੱਛੇ ਹੀ
ਚੱਲ ਠੀਕ ਹੈ,
ਤੁਸੀਂ ਵੀ ਆਇਓ ਜੀ, ਰਾਤ ਲਾ
ਠੀਕ ਆ
ਰੱਖ ਦਿੰਨੀ ਆ।
ਕੇ ਜਾਇਓ, ਠੀਕ ਹੈ ਜੀ।
ਠੀਕ ਆ ਠੀਕ ਆ ਠੀਕ ਆ ਠੀਕ।
ਠੀਕ ਹੈ, ਆਇਓ ਜੀ।
ਹੋਰ
ਵਧੀਆ ਰਿਹਾ, ਸੌ ਸੌ ਬਣ ਗਿਆ ਤੁਹਾਡਾ।
ਓਕੇ ਓਕੇ
ਹੋਰ ਕਰਾਂਗੇ ਆਪਾਂ ਮਸਤੀ
ਆ ਜਾ ਆ ਜਾ ਆ ਜਾ ਮੈਨੂੰ।
ਤੂੰ ਐ ਕਰੀ, ਸਾਡੇ ਲਵੇ ਆ ਕੇ ਜਾਈ ਚੰਗਾ।
ਦੋ ਚਾਰ।
ਓ ਚੱਲ ਫਿਰ ਕਿਤੇ ਕਿਹੜਾ ਹੁੰਦਾ, ਧੁੰਦ ਦਾ ਟਾਈਮ ਹੈ, ਹੁਣ
ਹਾਂ ਹਾਂ ਠੀਕ ਹੈ, ਹਾਂ ਠੀਕ ਹੈ, ਠੀਕ ਹੈ, ਚੰਗਾ
ਚੱਲ
ਟਾਈਮ ਨਾਲ ਘਰੇ ਜਾਉਂਗੇ। ਹੋਰ
ਚੰਗਾ ਭੈਣੇ।
ਚੱਲ ਠੀਕ ਹੈ ਗੁਰੀ, ਠੀਕ ਹੈ ਮੰਨੀ,
ਹਾਂ ਠੀਕ ਹੈ, ਹਾਂ ਭੈਣੇ,
ਹਾਂ ਹਾਂ ਕੋਈ ਨਾ ਭੈਣੇ,
ਚੰਗਾ ਧਿਆਨ
ਫੋਨ ਜ਼ਰੂਰ ਕਰਦੀ ਮੈਨੂੰ ਪਹੁੰਚ ਕੇ।
ਹਾਂ ਹਾਂ ਭੈਣੇ, ਚੰਗਾ।
ਮੈਂ ਬਸ ਤੁਸੀਂ ਫੋਨ ਕਰ ਦਿਓ ਨਾਲੇ।
ਹਾਂ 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 ਭੈਣੇ, ਫੋਨ ਚਲਾਵਾਂਗੇ ਚਲਾਵਾਂਗੇ।
ਚੱਲ ਟਾਈਮ ਨਾਲ ਵਗ ਜਾਣਗੇ, ਹੁਣ ਧੁੰਦ ਜੀ ਪੈਣ ਲੱਗ ਜੂ।
ਠੀਕ ਹੈ, ਹਾਂ ਠੀਕ
ਚੱਲ ਠੀਕ ਆ।
ਠੀਕ ਹੈ।
ਬਾਵੇ ਬਈ ਉਰੇ ਆਈ। ਇਹ ਮਗਰੋਂ ਆ ਕੇ ਪਹਿਲਾਂ ਚੱਲੇ ਆ।
ਬਸ ਚੱਲ।
ਆ ਮੇਰਾ ਸਾਲਾ ਚਿੱਬੜ ਜਿਆਦਾ ਨੂੰ ਮਹੀਨਾ ਹੋ ਗਿਆ, ਇਹ ਜੋ ਜਾਂਦਾ ਹੀ ਨਹੀਂ।
ਕੋਈ ਨਹੀਂ ਬਾਈ, ਕੋਈ ਨਹੀਂ, ਨਿਆਣਾ ਭੇਜ ਦਾਂਗੇ ਇਹਨੂੰ ਆਪਾਂ।
ਚੱਲ ਵੀਰੇ, ਫੇਰ ਕੀ ਹੋ ਗਿਆ?
ਤੂੰ ਤਾਂ ਜੀ ਲੱਗਿਆ ਸੀ ਵਿਚਾਰਾ ਨਾਲ।
ਹੋਰ ਹਾਂ
ਦੇਖ ਮੇਰਾ ਸਾਲਾ ਜਿਵੇਂ ਗੱਡੀ ਇਹ ਉੱਤ ਕਰਦਾ ਹੁੰਦਾ।
ਹੂੰ
ਚਲੋ ਬਾਈ ਆ ਜਾਓ।
ਹੂੰ ਆ ਜਾ ਦੀਪੇ।
ਉਰੋਂ ਹੀ ਭੇਜ ਦੇ ਭੈਣੇ।
ਕਿਉਂ ਬਾਵੇ, ਰਿਸ਼ਤੇਦਾਰ ਭਾਈ ਤੇਰਾ ਵੀ ਰੌਣਕੀਆਂ ਮੰਨਾ ਨਾ।
ਹਾਂ ਬਾਈ, ਇਹ ਤਾਂ ਗੱਲ ਹੈ, ਵਧੀਆ ਖੁੱਲੇ ਸੁਭਾਅ ਦਾ, ਹਸਮੁਖ ਹੈ।
ਹਾਂ, ਜਿਵੇਂ ਪ੍ਰੀਤ ਹੱਸਦੀ ਖੇਡਦੀ ਰਹਿੰਦੀ ਆਈ ਹੈ ਨਾ।
ਐਂ ਆ ਬਾਈ।
ਉਹ ਤਾਂ ਵੀਰ ਜੀ ਬਹੁਤ ਰੌਣਕੀ ਆ।
ਚਲੋ ਵਧੀਆ ਗੱਲ ਹੈ, ਹੱਸਣ ਖੇਡਣ ਵਾਲਾ ਜਵਾਕ ਹੋਵੇ ਨਾ ਤਾਂ ਵਧੀਆ ਹੁੰਦਾ, ਜਿਹੜਾ ਰੋਣੀ ਸੂਰਤ ਹੋਵੇ ਆ ਬਿੱਜੂ ਵਰਗਾ ਬਸ।
ਇਹਦਾ ਵੀ ਜੀ ਲਵਾਤ ਸੀ ਉਹਨਾਂ ਨੇ ਤਾਂ ਪੂਰਾ ਉਰੇ ਆ ਕੇ।
ਲੈ ਕੰਨਾਂ 'ਚ ਪਤਾ ਨਹੀਂ ਉਹਨੇ ਤਾਂ ਕੀ ਘੁਸਰ ਮੁਸਰ ਕਰੀ ਗਿਆ।
ਭੈਣੇ ਕੁਛ ਨਹੀਂ ਕਿਹਾ, ਮੈਂ ਤਾਂ ਊਂ ਐਂ ਕਰ ਰਿਹਾ ਸੀ, ਮੈਂ ਕਿਹਾ ਤੁਸੀਂ ਰਹਿ ਜਾਓ, ਹੋਰ ਦੱਸ ਉਹਨਾਂ ਨੇ ਉੱਥੇ ਘਰੇ ਜਾ ਕੇ ਕਰਨਾ ਸੀਗਾ।
ਚੱਲ ਕੋਈ ਨਹੀਂ, ਫਿਰ ਕੀ ਹੋ ਗਿਆ?
ਲੈ ਉਹਨਾਂ ਨੇ ਕੰਮ ਧੰਦਾ ਨਹੀਂ ਕਰਨਾ।
ਉਹ ਤੂੰ ਤਾਂ ਨਿਆਣਾ, ਮੇਰੀ ਗੱਲ ਸੁਣ, ਉਹ ਤਾਂ ਸਿਆਣੇ ਬਿਆਣੇ ਨੇ, ਉਹਨਾਂ ਦਾ ਸੌ ਕੰਮ ਧੰਦਾ ਹੈ।
ਹੋਰ ਭੈਣੇ। ਵੀਰੇ ਦੱਸ, ਸਿਆਣੇ ਨੂੰ ਕੋਈ ਪੈਨਸ਼ਨ ਲੱਗੀ ਹੋਈ ਹੈਗੀ।
ਓਏ ਓਏ ਪੈਨਸ਼ਨ ਤਾਂ ਨਹੀਂ ਓਏ ਬੁੱਧੂਆ, ਤੂੰ ਤਾਂ ਲੰਡਾ ਚੜਿਆ ਹਜੇ, ਉਹ ਵਿਆਹ ਹੋਇਆ ਜਵਾਕ ਆ ਅਗਲੇ ਦੇ ਘਰੇ।
ਕੋਈ ਨਾ ਫਿਰ ਜੀਜਾ, ਮੈਂ ਦੱਸ ਕੇ ਜਵਾਕ ਨੂੰ ਛੱਡਦਾ ਦੀ ਕਿਧਰੇ।
ਹਾਂ ਆ ਦੇਖ ਲੈ।
ਪਰ ਜੀਜਾ ਕਹਿੰਦਾ ਕੀ ਦੀ ਆਪਾਂ ਨੂੰ, ਉਹ ਦੋ ਦਿਨ ਰਹਿ ਜਾਂਦੇ ਵਿਚਾਰੇ।
ਇਹ ਤਾਂ ਸ਼ੁਰੂ ਹੁਣ ਉਹਨਾਂ ਨੇ
ਓਏ ਆਪਾਂ ਨੇ ਧੱਕਾ ਮਾਰ ਕੇ ਥੋੜੀ ਘਰੋਂ ਕੱਢਿਆ ਉਹ, ਉਹ ਤਾਂ ਆਪਦੀ ਮਰਜ਼ੀ ਨਾਲ ਗਏ ਆ। ਜੇ ਤੇਰਾ ਜੀ ਨਹੀਂ ਲੱਗਦਾ ਦੋ ਦਿਨ ਭਾਈ ਉੱਥੇ ਲਾਇਆ, ਹੋਰ ਕੀ ਆ।
ਬਸ।
ਇੰਨਾ ਕਰ ਦਿੰਦੇ ਇਸ ਤਾਂ।
ਬਸ।
ਕੋਈ ਨਾ, ਤੂੰ ਉਹਨਾਂ ਨੂੰ ਫੇਰ ਬੁਲਾ ਲਈ, ਫੋਨ ਮਾਰ ਦੀ, ਆ ਜਾਣਗੇ।
ਹੋਰ ਪ੍ਰੀਤ ਮੈਨੂੰ ਐਂ ਦੱਸ ਤੂੰ।
ਹਾਂਜੀ।
ਉਹ ਮੈਂ ਤਾਂ ਭੁੱਲ ਹੀ ਗਿਆ ਸੀ ਗੱਲਾਂ ਚ, ਕਿਉਂ ਆਏ ਹੋਏ ਸੀ, ਕਦੇ ਮੈਂ ਤਾਂ ਇੱਧਰ ਉਲਝ ਗਿਆ ਕਦੇ ਇੱਧਰ। ਉੱਥੇ ਲੋਹੜੀ ਦਾ ਪ੍ਰੋਗਰਾਮ ਵਧੀਆ ਹੋ ਗਿਆ ਸੀ?
ਬਹੁਤ ਵਧੀਆ ਹੋ ਗਿਆ ਜੀ, ਬਹੁਤ ਵਧੀਆ।
ਇਹਨੂੰ ਨਾਲੇ ਮੈਂ ਬਾਵੇ ਨੂੰ ਕਿਹਾ ਸੀ ਭਾਈ ਵੀ ਤੂੰ ਵਗ ਜਾ, ਕਹਿੰਦਾ ਨਹੀਂ ਬਾਈ ਕੰਮ ਦਾ ਇੱਥੇ ਔਖਾ ਹੋ ਜੂਗਾ। ਮੈਂ ਅਗਲਾ ਐ ਸੋਚਦਾ ਹੋਊਗਾ ਵੀ ਪਹਿਲੀ ਵਾਰ ਆਇਆ ਨਹੀਂ, ਲੋਹੜੀ ਪਹਿਲੀ ਲੋਹੜੀ ਸੀ, ਤੇ ਇਹ ਦੇਖ ਲੈ ਗਿਆ ਨਹੀਂ।
ਉਹ ਲੈ ਲੈ, ਉਹ ਸਾਰੇ ਬਾਈ ਤੁਸੀਂ ਤਾਂ ਯਾਰ ਮੇਰੀ ਮੰਗਰੀ ਪੈ ਗਈ। ਮੇਰਾ ਕਿਹੜਾ ਜੀ ਕਰਦਾ ਸੀਗਾ ਵੀ ਨਾ ਜਾਵਾਂ ਉੱਥੇ ਹੈਂ। ਉਹ ਤਾਂ ਉਹ ਪ੍ਰਿੰਸ ਦੀ ਭੈਣ ਦਾ ਰੌਲਾ ਸੀਗਾ, ਤਾਂ ਕਰਕੇ ਮੈਨੂੰ ਜਾਣਾ ਪਿਆ। ਮੇਰਾ ਬਥੇਰਾ ਜੀ ਕਰਦਾ ਸੀ ਵੀ ਜਾਵਾਂ, ਲੋਹੜੀ ਮਨਾਵਾਂ, ਹੱਸਾਂ ਖੇਡਾਂ ਸਾਰਿਆਂ ਨਾਲ। ਮਜਬੂਰੀ ਹੋ ਗਈ ਮੇਰੀ ਤਾਂ।
ਮੈਂ ਤਾਂ ਬਥੇਰਾ ਜ਼ੋਰ ਲਾਇਆ ਤੁਹਾਨੂੰ, ਤੁਸੀਂ ਨਹੀਂ ਰਹੇ ਹੈਗੇ।
ਉਹ ਪ੍ਰੀਤ, ਮਜਬੂਰੀ ਵੀ ਸਮਝ ਲਿਆ ਕਰੋ। ਕੋਈ ਗੱਲ ਨਹੀਂ, ਮੈਂ ਦੁਬਾਰੇ ਫੇਰ ਜਾ ਆਉਂਗਾ, ਨਾਲੇ ਆਪਾਂ ਉੱਥੇ ਰਾਤ ਕੱਟੇ ਆਵਾਂਗੇ।
ਫੇਰ ਰਾਤ ਕੱਟਣ ਜੇ ਲੋਹੜੀ ਤੇ ਹੀ ਨਹੀਂ ਗਿਆ
ਨਾਲੇ ਮੈਂ ਵਗ ਚਲੂੰ।
ਨਾਲੇ ਤੂੰ ਵਗ ਚੱਲੀ।
ਹੈਗਾ।
ਨਾਲੇ ਭੈਣੇ ਮੈਂ ਵਗ ਚਲੂੰਗਾ।
ਉਹ ਨਾਲੇ ਜਿਹੜਾ ਬਿਹਾਰ ਬਣਦਾ ਸੀਗਾ ਲੋਹੜੀ ਦਾ, ਉਹ ਤਾਂ ਦੇ ਦਿੱਤਾ ਆਪਾਂ ਨੇ ਹੈ, ਲਾਂਬਾ ਥੋੜੀ ਰਿਹਾ ਆਪਣੇ ਸਿਰ ਉਹਨਾਂ ਦਾ ਕੋਈ।
ਤੂੰ ਤਾਂ ਵਗ
ਆ ਦੇਖ ਮੇਰੇ ਕੰਨੀ ਝਾਕ ਕੇ ਕਿਹੜੇ ਲੋੜ ਬੁੱਲ ਕਰਦਾ ਹੈ। ਓਏ ਇਹਨੂੰ ਸਮਝਾ ਦਿਆ ਕਰ ਮਾੜਾ ਮੋਟਾ।
ਉਹ ਬਾਈ ਇਹ ਤਾਂ ਮੂੰਹ ਹੀ ਇਹ ਜਾ, ਕੋਈ ਗੱਲ
ਜੀਜੇ ਕੀ ਆ ਜੀਜੇ, ਤੂੰ ਸਾਰਾ ਦਿਨ ਮੈਨੂੰ ਗਾਲਾਂ ਹੀ ਕੱਢਦਾ ਫਿਰੀ ਜਾਂਦਾ ਹੁੰਦਾ।
ਤੁਸੀਂ ਕਿਉਂ ਕਹਿੰਦੇ ਰਹਿੰਦੇ ਹੋ ਉਹਨੂੰ ਜਦੋਂ ਹੈ ਹੀ ਇਹ ਜਿਹਾ?
ਚੱਲ
ਨਾ ਪਰ
ਭੈਣੇ ਤੂੰ ਕਹਦਿਆ ਕਰ ਜੀਜੇ ਨੂੰ।
ਲੈ ਉਹੀ ਸਾਲਾ ਮੇਰਾ ਸਾਲਾ ਕੋਲੇ ਵਾਲੇ ਇੰਜਰ ਵਾਂਗੂ ਮੂੰਹ ਬਣਾ ਲੂਗਾ।
ਮੇਰੇ ਤੇ ਚੜਿਆ ਰਹਿੰਦਾ ਸਾਰਾ ਦਿਨ। ਉਹ ਫਿਰ
ਚੱਲ ਕੋਈ ਨੀ, ਪ੍ਰੀਤ ਐਂ ਕਰ,
ਪਹਿਲਾਂ ਵਿਚਾਰੇ ਉਹ ਭੇਜਤੇ ਤੁਹਾਨੇ।
ਅਸੀਂ ਫਿਰ ਖੇਤ ਜਾ ਕੇ ਆਉਣਾ ਹੈਗਾ।
ਕੋਈ ਨਾ, ਮੈਂ ਬਣਾਨੀ ਆ।
ਚਲੋ ਬਣਾਓ ਭਾਈ। ਉਹ ਬਾਵੇ
ਨਾਲੇ ਤੇਰਾ ਸਕੂਲ ਦਾ ਲੱਗਣ ਲੱਗਾ ਹਜੇ? ਸਕੂਲ ਦਾ ਕਦੋਂ ਲੱਗਣਗੇ ਤੇ?
ਮੈਂ ਨਹੀਂ ਜਾਂਦਾ ਹੁਣ ਕਿਧਰੇ।
ਰਿਜ਼ਲਟ ਹੀ ਨਹੀਂ ਆਇਆ ਜਿਹੜੇ ਪੇਪਰ ਜੇ ਦੇ ਕੇ
ਚੱਲ ਆ।
ਹੋਰ ਭੈਣੇ ਊਂ ਹੀ ਦੱਸ ਸਾਰਾ ਦਿਨ ਮੈਨੂੰ।
ਬਾਵੇ ਓਏ।
ਚੱਲ ਮੈਂ ਬਣਾਉਣੀ ਆ ਚਾਹ।
ਓਏ ਮੈਂ ਤੈਨੂੰ ਬਾਵੇ ਐਂ ਕਹਿੰਦਾ ਸੀ।
ਹਾਂ ਬਾਈ।
ਆਪਾਂ ਕਾਗਜ਼ਾਂ ਦੁਬਾਰੇ ਚੈੱਕ ਕਰਿਆ ਆਉਂਦੇ ਸਾਰਾ ਹੈ ਖੇਤ।
ਆਪਾਂ ਨਾਲੇ ਜਾ ਆਉਣੇ।
ਹਾਂ, ਸਾਰਾ ਚੈੱਕ ਕਰਿਆ ਜੀ।
ਭਾਬੀ ਕਹੀ ਜਾਂਦੀ ਇਹਦੇ ਰਿਜ਼ਲਟ ਨਹੀਂ ਆਇਆ, ਉਹ ਕਿਤੇ ਫੇਲ ਫੂਲ ਤਾਂ ਨਹੀਂ ਹੋ ਗਿਆ ਇਹ ਕਿਤੇ, ਜਲੂਸ ਕਢਾ ਦੇ ਆਪਣਾ ਜਵਾਕ ਜਾ।
ਮੈਨੂੰ ਤਾਂ ਆਪ ਹੀ ਲੱਗਦਾ ਇਹ ਬਿੱਜੂ ਦਾ, ਮੈਨੂੰ ਤਾਂ ਇਹੀ ਗੱਲ ਲੱਗਦੀ।
ਜੋ ਹੀ ਆ ਬੰਦਾ ਇਹ ਨਲਾਇਕ ਹੀ ਲੱਗਦਾ ਬੰਦਾ ਹਨਾ।
ਹੋਰ ਤੂੰ ਤੂੰ ਐਂ ਦੇਖ, ਜਦੋਂ ਕੋਈ ਖਾਣ ਪੀਣ ਵਾਲੀ ਗੱਲ ਉਹ ਮੇਰਾ ਸਾਲਾ ਮੂਰੇ ਛਾਲ ਮਾਰੂ।
ਹਾਂ।
ਲੈ ਪਸ਼ੂਆਂ ਨੂੰ ਕਦੇ ਸੰਨੀ ਲੜਾਈ ਐ ਨੇ ਹੈ? ਖੇਤ ਗਿਆ ਕਦੇ?
ਕਿੱਥੇ ਗਿਆ ਬਾਈ?
ਬਸ, ਚੱਲ ਚੱਲ ਆਪਾਂ ਦੇਖੀਏ।
ਇਹਦਾ ਵੀ ਕਰਦੇ ਆਪਾਂ ਇਲਾਜ, ਹਾਂ ਆਪਾਂ
ਚੱਲ ਇੰਨੇ ਚਾਹ ਤਾਂ ਪੀ ਕੇ ਚੱਲਦੇ ਆਪਾਂ, ਇੰਨੇ ਡੰਗਰਾਂ ਕੰਨੀ ਗੇੜਾ ਮਾਰ ਲਈ ਮਾੜਾ ਜਿਹਾ। ਠੀਕ।